ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸ਼ਹਿਰ ਦੇ ਆਈਟੀਆਈ ਚੌਂਕ ਦੇ ਨੇੜੇ ਧਨੌਲਾ ਰੋਡ ਤੇ ਕਥਿਤ ਤੌਰ ਤੇ ਗੈਰ ਕਾਨੂੰਨੀ ਧੰਦਿਆਂ ਕਾਰਨ ਸੁਰਖੀਆਂ ਵਿੱਚ ਆਏ ਕੁਝ ਹੋਟਲਾਂ ਤੇ ਡੀਐਸਪੀ ਸਤਵੀਰ ਸਿੰਘ ਬੈਂਸ ਦੀ ਅਗਵਾਈ ਵਿੱਚ ਪੁਲਿਸ ਨੇ ਚੈਕਿੰਗ ਲਈ ਰੇਡ ਕੀਤੀ। ਪੁਲਿਸ ਨੂੰ ਵੇਖਦਿਆਂ ਹੀ ਹੋਟਲਾਂ ਦੇ ਕਮਰਿਆਂ ਵਿੱਚ ਠਹਿਰੇ ਜੋੜਿਆਂ ਵਿੱਚ ਹਫੜਾ ਦਫੜੀ ਮਚ ਗਈ। ਇਸ ਮੌਕੇ ਪੁਲਿਸ ਅਤੇ ਫਾਇਰ ਬ੍ਰਿਗੇਡ ਦੀ ਟੀਮ ਨੇ ਹੋਟਲ ਬਣਾਉਣ ਲਈ ਸਰਕਾਰ ਵੱਲੋਂ ਤੈਅ ਨਿਯਮਾਂ ਅਤੇ ਸ਼ਰਤਾਂ ਨੂੰ ਵਿਸ਼ੇਸ਼ ਤੌਰ ਤੇ ਵਾਚਿਆ ਗਿਆ। ਆਖਿਰ ਫਾਇਰ ਸੇਫਟੀ ਨਿਯਮਾਂ ਦੀ ਉਲੰਘਣਾ ਕਾਰਨ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਤਿੰਨ ਹੋਟਲਾਂ, ਹੋਟਲ ਕੈਨੇਡਾ, ਓਯੋ ਮਿਲਨ ਅਤੇ ਸਿਮਰ ਨੂੰ ਨਿਯਮਾਂ ਦੀ ਪੂਰਤੀ ਨਾ ਕੀਤੇ ਜਾਣ ਤੱਕ ਜਿੰਦਰਾ ਜੜ ਦਿੱਤਾ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਪੁਲਿਸ ਰੇਡ ਦੌਰਾਨ ਪੁਲਿਸ ਨੇ ਲਗਭਗ ਸਾਰੇ ਹੀ ਹੋਟਲਾਂ ਵਿੱਚ ਕਮਰੇ ਲੈ ਕੇ ਠਹਿਰੇ ਔਸਤਨ 7-8 ਜੋੜਿਆਂ ਦੀ ਪਹਿਚਾਣ ਲਈ ਉਹਨਾਂ ਦੇ ਆਧਾਰ ਕਾਰਡ ਅਤੇ ਹੋਟਲਾਂ ਵਿੱਚ ਰੂਮ ਰੈਂਟ ਤੇ ਦੇਣ ਸਮੇਂ ਰਿਕਾਰਡ ਰੱਖਣ ਲਈ ਲਾਏ ਰਜਿਸਟਰਾਂ ਦੀ ਵੀ ਬਰੀਕੀ ਨਾਲ ਜਾਂਚ ਕੀਤੀ ਗਈ।
ਵੱਖ-ਵੱਖ ਸਮਿਆਂ ਤੇ ਵੱਖ-ਵੱਖ ਲੋਕਾਂ ਵੱਲੋਂ ਜਿਹੜੀਆਂ ਕਾਫੀ ਸਾਰੀਆਂ ਸ਼ਿਕਾਇਤਾਂ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਬਰਨਾਲਾ ਤੇ ਐਸਐਸਪੀ ਸਾਹਿਬ ਬਰਨਾਲਾ ਕੋਲੇ ਪਹੁੰਚ ਰਹੀਆਂ ਸੀ ਕਿ ਬਰਨਾਲੇ ਦੇ ਵਿੱਚ ਕਾਫੀ ਜ਼ਿਆਦਾ ਹੋਟਲ ਨੇ ਜਿਹੜੇ ਬਿਨਾਂ ਜਿਹੜਾ ਨੋਰਮਸ ਨੂੰ ਪੂਰਾ ਕਰਦੇ ਹੋਏ ਚੱਲ ਰਹੇ ਨੇ। ਉਹਨਾਂ ਵੱਲੋਂ ਪ੍ਰਸ਼ਾਸਨ ਦੀਆਂ ਜਿਹੜੀਆਂ ਹਦਾਇਤਾਂ ਨੇ, ਉਹਨਾਂ ਦੀ ਪੂਰੀ ਤਰ੍ਹਾਂ ਪਾਲਣਾ ਨਹੀਂ ਕੀਤੀ ਜਾ ਰਹੀ। ਤੇ ਇਸ ਤੋਂ ਇਲਾਵਾ ਇਹ ਵੀ ਖਦਸ਼ਾ ਜਤਾਇਆ ਗਿਆ ਸੀ ਕਿ ਇੱਥੇ ਜਿਹੜੇ ਨਾਬਾਲਗ ਮੁੰਡੇ ਕੁੜੀਆਂ ਨੇ, ਉਹਨਾਂ ਨੂੰ ਵੀ ਸ਼ਾਰਟ ਟਾਈਮ ਵਾਸਤੇ ਜਿਹੜੇ ਕਮਰੇ ਕਿਰਾਏ ਤੇ ਦਿੱਤੇ ਜਾਂਦੇ ਨੇ। ਇਸ ਤੋਂ ਇਲਾਵਾ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਪਲਸ ਨੇ, ਉਹ ਇੱਥੇ ਕਿਰਾਏ ਤੇ ਜਿਹੜੇ ਕਮਰੇ ਲੈਂਦੇ ਨੇ, ਜਿਹਦੇ ਵਿੱਚ ਕਿ ਮਤਲਬ ਕਿ ਬਹੁਤ ਸ਼ਾਰਟ ਟਾਈਮ ਵਾਸਤੇ, ਕਿ ਮੰਨ ਲਓ 1-2 ਘੰਟੇ ਵਾਸਤੇ ਕਮਰਾ ਕਿਰਾਏ ਤੇ ਲਿਆ, ਫਿਰ ਅਗਲਾ ਹੋਰ ਕਪਲ ਆ ਗਿਆ। ਸੋ ਇਹੋ ਜਿਹੀਆਂ ਵੀ ਖਦਸ਼ਾ ਜਤਾਇਆ ਜਾ ਰਿਹਾ ਸੀਗਾ। ਇਹ ਸਾਰੀਆਂ ਗੱਲਾਂ ਨੂੰ ਤੇ ਸ਼ਿਕਾਇਤਾਂ ਨੂੰ ਦੇਖਦੇ ਹੋਏ ਮਾਣਯੋਗ ਡੀਸੀ ਸਾਹਿਬ ਬਰਨਾਲਾ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ, ਜਿਹਦੇ ਵਿੱਚ ਕਿ ਐਸਡੀਐਮ ਸਾਹਿਬ ਬਰਨਾਲਾ ਉਹਨੂੰ ਹੈੱਡ ਕਰਦੇ ਨੇ। ਉਹ ਕਮੇਟੀ ਦੀ ਡਿਊਟੀ ਲਗਾ ਕੇ ਸਾਰੇ ਹੀ ਹੋਟਲਾਂ ਦੀ ਜਿਹੜੀ ਅੱਜ ਚੈਕਿੰਗ ਕਰਵਾਈ ਗਈ ਆ, ਜਿਹਦੇ ਵਿੱਚ ਵੱਖ-ਵੱਖ ਸਿਵਲ ਡਿਪਾਰਟਮੈਂਟਸ ਦੇ ਜਿਹੜੇ ਆਫੀਸਰਸ ਨੇ, ਉਹ ਸਾਡੇ ਨਾਲ ਲਗਾਏ ਗਏ ਨੇ। ਜਿਵੇਂ ਕਿ ਇੱਥੇ ਅਸੀਂ ਆ ਹੋਟਲ ਦੀ ਚੈਕਿੰਗ ਕਰ ਰਹੇ ਹਾਂ, ਇੱਥੇ ਸਾਡੇ ਇਹ ਆਈਟੀਆਈ ਚੌਂਕ ਦੇ ਟੋਟਲ ਆਲ ਓਵਰ 10-12 ਹੋਟਲ ਪੂਰੇ ਬਰਨਾਲੇ ਸ਼ਹਿਰ ਦੇ ਵਿੱਚ ਨੇ, ਜਿੱਥੇ ਸਾਡੀਆਂ ਵੱਖ-ਵੱਖ ਟੀਮਾਂ ਚੈਕਿੰਗ ਕਰ ਰਹੀਆਂ ਨੇ।
ਅੱਜ ਕਿਹੜੇ ਹੋਟਲ ਦੀ ਚੈਕਿੰਗ ਕੀਤੀ ਹੈ ਜੀ?
100 ਦੇ ਕਰੀਬ ਪੁਲਿਸ ਮੁਲਾਜ਼ਮ ਲਾਇਆ ਹੋਇਆ ਤੇ 5 ਐਸਐਚਓ ਲਾਏ ਗਏ ਨੇ ਤੇ 10 ਸਾਡੇ ਸਿਵਲ ਦੇ ਜਿਹੜੇ ਅਫਸਰ ਨੇ, ਉਹ ਲਗਾਏ ਗਏ ਨੇ। ਜਿਵੇਂ ਇੱਥੇ ਆਪਾਂ ਚੈਕਿੰਗ ਕਰ ਰਹੇ ਹਾਂ, ਇੱਥੇ ਡਿਸਟ੍ਰਿਕਟ ਫਾਇਰ ਅਫਸਰ ਤੇ ਜਿਹੜੇ ਸਾਡੇ ਬੀਡੀਪੀਓ ਸਾਹਿਬ ਬਰਨਾਲਾ, ਇਹ ਇੱਥੇ ਚੈਕਿੰਗ ਕਰ ਰਹੇ ਨੇ, ਹਾਜ਼ਰ ਨੇ। ਸਾਰਿਆਂ ਨੂੰ ਜਿਹੜਾ ਐਸਡੀਐਮ ਸਾਹਿਬ ਬਰਨਾਲਾ ਵੱਲੋਂ ਇੰਪਾਵਰ ਕੀਤਾ ਗਿਆ ਤੇ ਜੋ ਹੁਣ ਤੱਕ ਜਿਹੜੀ ਚੈਕਿੰਗ ਕੀਤੀ ਗਈ ਆ, ਉਹਦੇ ਵਿੱਚ ਇੱਕ ਤਾਂ ਇਹਨਾਂ ਦਾ ਰਿਕਾਰਡ ਕਬਜ਼ੇ 'ਚ ਲਿਆ ਗਿਆ ਵੈਰੀਫਾਈ ਕਰਨ ਵਾਸਤੇ ਵੀ ਕਿਸੇ ਮਾਈਨਰ ਨੂੰ ਤਾਂ ਨਹੀਂ ਕਮਰਾ ਕਿਰਾਏ ਤੇ ਦਿੱਤੇ ਗਿਆ। ਇਸ ਤੋਂ ਇਲਾਵਾ ਚੈਕਿੰਗ ਵਿੱਚ ਪਾਇਆ ਗਿਆ ਕਿ ਇਹਨਾਂ ਵਿੱਚ ਕੋਈ ਜਿਹੜਾ CLU, ਇਸ ਤੋਂ ਇਲਾਵਾ ਜਿਹੜੀ ਫਾਇਰ ਸੇਫਟੀ ਦੀ NOC, ਉਹ ਇਹਨਾਂ ਕੋਲ ਨਹੀਂ ਸੀ ਤੇ ਜਿਹੜਾ ਬਿਲਡਿੰਗ ਪਲਾਨ ਦੇ ਅਪਰੂਵਲਸ ਨੇ ਉਹ ਉਹਨਾਂ ਕੋਲ ਨਹੀਂ ਪੇਸ਼ ਕਰ ਸਕੇ। ਸੋ ਇਹਨਾਂ ਨੂੰ ਅਸੀਂ ਫॉर the time being ਇਹਨਾਂ ਨੂੰ ਬੰਦ ਕਰਾਂਗੇ ਤੇ ਫਰਦਰ ਇਹਨਾਂ ਨੂੰ ਜਿਹੜਾ ਹਦਾਇਤ ਕੀਤੀ ਗਈ ਆ ਹੋਟਲ ਦੇ ਮਾਲਕਾਂ ਨੂੰ ਕਿ ਆਪਣਾ ਜਿਹੜੇ ਵੀ ਪ੍ਰੂਫ ਵਗੈਰਾ ਨੇ ਉਹ ਮਾਣਯੋਗ SDM ਸਾਹਿਬ ਕੋਲੇ ਪੇਸ਼ ਕਰਨ ਤੇ ਉਸ ਤੋਂ ਬਾਅਦ ਹੀ ਇਹ ਹੋਟਲ ਜਿਹੜੇ ਆ ਚਾਲੂ ਕੀਤੇ ਜਾਣਗੇ।
ਸਰ, ਜਿਵੇਂ ਕੋਈ ਨਾਬਾਲਗ ਦਾ ਤੁਸੀਂ ਕਹਿ ਰਹੇ ਸੀ ਵੀ ਨਾਬਾਲਗਾਂ ਨੂੰ ਵੀ ਰੂਮ ਵਗੈਰਾ, ਕੋਈ ਐਵੇਂ ਦਾ ਮਿਲਿਆ ਕੋਈ ਕੇਸ ਇੱਥੇ?
ਨਹੀਂ, ਹਲੇ ਆਪਾਂ ਵੈਰੀਫਾਈ ਕਰ ਰਹੇ ਹਾਂ। ਜੋ ਪ੍ਰੈਜ਼ੈਂਟਲੀ ਜੋ ਇਸ ਟਾਈਮ ਠਹਿਰੇ ਹੋਏ ਨੇ, ਉਹਨਾਂ ਵਿੱਚੋਂ ਸਾਨੂੰ ਕੋਈ ਨਹੀਂ ਮਿਲਿਆ, ਬਟ ਆਪਾਂ ਇਹਨਾਂ ਦੇ ਸਾਰੇ ਹੀ ਰਜਿਸਟਰ ਕਬਜ਼ੇ 'ਚ ਲਏ ਨੇ। ਉਹਨਾਂ 'ਚੋਂ ਅਸੀਂ ਚੈੱਕ ਕਰਾਂਗੇ ਕਿ ਪਿਛਲੇ ਟਾਈਮ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਲੋਕ ਨੇ ਇੱਥੇ ਰਹਿ ਕੇ ਗਏ ਨੇ, ਉਹਨਾਂ ਦੇ ਆਇਡੈਂਟੀਟੀ ਪ੍ਰੂਫ ਨਾਲ ਲੱਗੇ ਨੇ ਜਾਂ ਨਹੀਂ। ਉਹ ਆਇਡੈਂਟੀਟੀ ਪ੍ਰੂਫਸ ਤੋਂ ਵੀ ਅਸੀਂ ਵੈਰੀਫਾਈ ਕਰਾਂਗੇ ਕਿ ਕੋਈ ਮਾਈਨਰ ਨੂੰ ਤਾਂ ਨਹੀਂ ਕਮਰਾ ਦਿੱਤਾ ਗਿਆ ਕਪਲ
ਸਰ, ਜਿਹੜੀ
ਤੇ ਹੁਣ ਜਿਵੇਂ ਕਿ ਇੱਥੇ ਮਤਲਬ ਸੀਲ ਕੀਤਾ ਗਿਆ ਤੇ ਕੁਝ ਔਰਤਾਂ ਤੇ ਕੁਝ ਕਾਲਜੀ ਬੱਚੇ ਤੇ ਲੜਕੀਆਂ ਜਿਹੜੀਆਂ ਕਿ ਇੱਥੋਂ ਬਰਾਮਦ ਹੋਈਆਂ ਨੇ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਨੂੰ। ਜੀ ਦੇਖੋ, ਆਪਾਂ ਬਰਾਮਦਗੀ ਤਾਂ ਨਹੀਂ ਕਹਿ ਸਕਦੇ, ਇਹਨਾਂ ਨੂੰ ਕਮਰਾ ਕਿਰਾਏ ਤੇ ਦਿੱਤਾ ਗਿਆ ਸੀ, ਸ਼ਾਰਟ ਟਰਮ ਦੇ ਹੀ ਕਿਰਾਏ ਤੇ ਦਿੱਤਾ ਗਿਆ ਸੀਗਾ। ਅਸੀਂ ਕਿਉਂਕਿ ਹੁਣ ਹੋਟਲ ਨੂੰ ਬੰਦ ਕਰਾ ਰਹੇ ਹਾਂ, ਇਸ ਕਰਕੇ ਇਹਨਾਂ ਨੂੰ ਵੀ ਇੱਥੋਂ ਜਿਹੜਾ ਖਾਲੀ ਕਰਾਇਆ ਗਿਆ ਤੇ ਫਰਦਰ ਉਹਨਾਂ ਲਈ ਅਸੀਂ ਡਿਟੇਲਸ ਜ਼ਰੂਰ ਲਈਆਂ ਨੇ ਸੋ that ਉਹਨਾਂ ਦੀ ਜਿਹੜੀ ਹੈ ਵੈਰੀਫਿਕੇਸ਼ਨ ਕੀਤੀ ਜਾ ਸਕੇ।
ਸਰ, ਜਿਵੇਂ ਤੁਸੀਂ ਫਾਇਰ ਸੇਫਟੀ ਕਿਹਾ, CLU ਵਗੈਰਾ, ਉਹਦੇ ਵਿੱਚ ਇਹਨਾਂ ਨੇ ਉਹ ਸ਼ਰਤਾਂ ਨਹੀਂ ਪੂਰੀਆਂ, ਉਹਦੇ ਮੁਤਾਬਕ ਜਿਹੜੀ ਕਾਰਵਾਈ ਬਣਦੀ ਉਹ ਕੀਤੀ ਹੋਊ?
ਜੀ ਬਿਲਕੁਲ, ਜਿਵੇਂ ਹਰ ਇੱਕ ਜਿਹੜਾ ਵੀ ਕਮਰਸ਼ੀਅਲ ਅਦਾਰਾ ਹੁੰਦਾ, ਉਹਦੇ ਅਲੱਗ-ਅਲੱਗ ਜਿਹੜੇ ਨੋਰਮਸ ਹੁੰਦੇ ਨੇ, ਫਾਇਰ ਸੇਫਟੀ ਦੇ ਨੋਰਮਸ ਹੁੰਦੇ ਨੇ। ਜਿੰਨੇ ਕਮਰੇ ਬਣਾਏ ਗਏ ਨੇ, ਉੱਥੇ ਫਾਇਰ ਸੇਫਟੀ ਇਕਵਿਪਮੈਂਟ ਜ਼ਰੂਰੀ ਹੁੰਦਾ। ਫੋਰ ਐਗਜ਼ਾਮਪਲ, ਆਪਾਂ ਜਿਹੜਾ ਹੁਣ ਹੋਟਲ ਚੈੱਕ ਕੀਤਾ, ਇੱਥੇ ਜਿਹੜਾ ਕਿਚਨ ਆ, ਉਹ ਕਿਚਨ ਦੇ ਵਿੱਚ ਜੋ ਐਜ਼ ਪਰ ਨੋਰਮਸ ਜਿਹੜਾ ਫਾਇਰ ਸੇਫਟੀ ਇਕਵਿਪਮੈਂਟ ਲੱਗਣਾ ਜ਼ਰੂਰੀ ਹੁੰਦਾ, ਉਹ ਇੱਥੇ ਇਹਨਾਂ ਦੇ ਨਹੀਂ ਸੀ ਲੱਗਿਆ ਹੋਇਆ।
ਫਾਇਰ ਸੇਫਟੀ
ਤੇ ਉੱਪਰ ਵੀ ਇਕੱਲੀ ਜਿਹੜੀ ਇਹਨਾਂ ਨੇ ਪਾਈਪ ਹੀ ਲਗਾਈ ਹੋਈ ਹੈ, ਜਿਹਦੇ ਵਿੱਚ ਕਿ ਉਹਦੇ ਕਨੈਕਸ਼ਨ ਨਹੀਂ ਦਿੱਤੇ ਹੋਏ ਫਾਇਰ ਸੇਫਟੀ ਦੇ।
ਪਾਈਪ ਹੀ ਲੱਗੀ ਆ ਬਸ, ਕਨੈਕਸ਼ਨ ਨਹੀਂ ਕੀਤੇ ਹੋਏ ਜੀ।
ਸੋ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਇਹਨਾਂ ਦੇ ਉੱਤੇ ਜਿਹੜਾ ਬਣਦੀ ਕਾਰਵਾਈ ਅੱਗੇ ਕੀਤੀ ਜਾਏਗੀ।
ਟੋਟਲ ਕਿੰਨੇ ਸੀਲ ਕਰਨੇ ਜੀ?
ਹੁਣ ਅਸੀਂ ਜਿਹੜਾ ਫਿਲਹਾਲ ਜਿਹੜੇ ਨੇ ਦੋ ਹੋਟਲ ਸੀਲ ਕਰ ਚੁੱਕੇ ਹਾਂ ਹੁਣ ਤੱਕ।
ਕਿਹੜੇ ਕਿਹੜੇ ਜੀ?
ਇੱਕ ਤਾਂ ਹੋਟਲ ਕੈਨੇਡਾ ਹੈਗਾ ਜੀ ਤੇ ਇੱਕ ਹੋਟਲ ਮਿਲਨ ਹੈਗਾ ਤੇ ਫਰਦਰ ਜਿਹੜੀ ਇਹ ਚੱਲ ਰਹੀ ਹੈ।
ਠੀਕ ਹੈ।
ਮੋਗਾ ਪੁਲਿਸ ਨੇ ਅੱਜ ਇੱਕ ਜਾਗਰੂਕਤਾ ਅਭਿਆਨ ਚਲਾਇਆ ਗਿਆ, ਜਿਸ ਦਾ ਮੁੱਖ ਉਦੇਸ਼ ਨਵੀਂ ਪੀੜ੍ਹੀ ਨੂੰ ਮੋਬਾਈਲ ਦੇ ਦੁਰਉਪਯੋਗ ਬਾਰੇ ਕੀ ਨੁਕਸਾਨ ਹੋ ਸਕਦੇ ਹਨ ਦੱਸਿਆ ਗਿਆ। ਅਧਿਕਾਰੀਆਂ ਨੇ ਕਿਹਾ ਕਿ ਅੱਜ ਦੀ ਪੀੜ੍ਹੀ ਮੋਬਾਈਲ ਦੀ ਵਰਤੋਂ ਜ਼ਿਆਦਾ ਕਰ ਰਹੀ ਹੈ, ਜਿਸ ਦੇ ਵੱਡੇ ਨੁਕਸਾਨ ਹਨ। ਉਹਨਾਂ ਕਿਹਾ ਕਿ ਪੜ੍ਹਾਈ ਲਈ ਮੋਬਾਈਲ ਫੋਨ ਵਰਤਣਾ ਲਾਜ਼ਮੀ ਹੈ, ਪਰ ਫਾਲਤੂ ਚੀਜ਼ਾਂ ਵੱਲ ਬੱਚੇ ਜ਼ਿਆਦਾ ਭੱਜ ਰਹੇ ਹਨ।
ਅੱਜ ਥਾਣਾ ਅਜੀਤਵਾਲ ਵਿਖੇ ਸਾਂਝ ਕੇਂਦਰ ਦੇ ਕਰਮਚਾਰੀਆਂ ਨਾਲ ਮਿਲ ਕੇ ਸਰਕਾਰੀ ਸਕੂਲ ਅਜੀਤਵਾਲ ਦੇ ਵਿਦਿਆਰਥੀਆਂ ਨੂੰ ਥਾਣੇ ਦਾ ਦੌਰਾ ਕਰਾਇਆ ਗਿਆ ਤੇ ਥਾਣੇ ਵਿੱਚ ਕ੍ਰਾਈਮ ਦੇ ਦਫ਼ਤਰਾਂ ਅਤੇ ਹੋਰ ਕਰਨ ਜਾਣੂ ਕਰਾਇਆ ਅਤੇ ਬੱਚਿਆਂ ਨੂੰ ਦੱਸਿਆ ਗਿਆ ਕਿ ਨਸ਼ਿਆਂ ਅਤੇ ਸਾਈਬਰ ਜਿਹੜੇ ਕ੍ਰਾਈਮ ਆ ਉਹ ਤੋਂ ਦੂਰ ਰਹਿਣ ਦੀ ਤੇ ਹੈਲਪਲਾਈਨ ਨੰਬਰਾਂ ਬਾਰੇ ਜਾਣੂ ਕਰਾਇਆ ਗਿਆ ਤੇ ਬੱਚਿਆਂ ਨੂੰ ਫਰੂਟ ਵੀ ਦਿੱਤੇ ਗਏ।
ਕਪੂਰਥਲਾ ਸੁਲਤਾਨਪੁਰ ਲੋਧੀ ਰੋਡ ਤੇ ਪਿੰਡ ਡਡਵਿੰਡੀ ਨਜ਼ਦੀਕ ਇੱਕ ਭਿਆਨਕ ਐਕਸੀਡੈਂਟ ਹੋਇਆ। ਕਾਰ ਤੇ ਦੋ ਸਕੂਟੀ ਦੀ ਟੱਕਰ ਹੋ ਗਈ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਤੇ ਇੱਕ ਦੇ ਫੱਟੜ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਅਨੁਸਾਰ ਇੱਕ ਵਿਅਕਤੀ ਆਪਣੀ ਸਕੂਟੀ ਤੇ ਸਵਾਰ ਹੋ ਕੇ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਇਸ ਦੌਰਾਨ ਜਦੋਂ ਪਿੰਡ ਡਡਵਿੰਡੀ ਨੇੜੇ ਪਹੁੰਚਿਆ ਤਾਂ ਪਿੱਛੇ ਆ ਰਹੀ ਤੇਜ਼ ਰਫ਼ਤਾਰ ਕਾਰ ਵੱਲੋਂ ਉਹਨਾਂ ਦੀ ਸਕੂਟੀ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਤੇ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਬਾਕੀ ਵਿਅਕਤੀਆਂ ਨੂੰ ਰਾਹਗੀਰਾਂ ਤੇ ਉਹਨਾਂ ਨੂੰ ਇਲਾਜ ਲਈ ਨੇੜੇ ਦੇ ਹਸਪਤਾਲ ਦਾਖਲ ਕਰਵਾਇਆ ਗਿਆ।
ਦੁਰਗਾਪੁਰੋਂ ਭਾਜੀ ਮੱਖਣ ਮੇਰਾ ਨਾਮ, ਮਸ਼ੀਨ ਤੋਂ ਆਏ ਸੀ ਅਸੀਂ। ਤਾਂ ਅਸੀਂ ਉਧਰੋਂ ਆਉਂਦਿਆਂ ਅੱਡੇ ਤੋਂ ਵੀ ਆਪਦਾ ਸਬਜ਼ੀ ਪਾਣੀ ਲਿਆਉਣ ਡਏ ਸੀ ਤੇ ਇੱਥੇ ਆਉਂਦਿਆਂ ਦੇਖਿਆ ਐਕਸੀਡੈਂਟ ਹੋਇਆ। ਇੱਥੇ ਜਦੋਂ ਦੇਖਿਆ, ਪਤਾ ਨਹੀਂ ਕੱਚ ਵੱਜੇ ਕੱਚ ਨਹੀਂ, ਸਕੂਟਰੀਆਂ ਖੜੀਆਂ ਸੀ ਉਧਰ, ਜਾਣੀ ਕਿ ਉਹ ਮੁੱਕ ਗਿਆ। ਮੈਂ ਪਰਨਾ ਲਾਹ ਕੇ ਗਲ ਚੋਂ ਉਹਦੇ ਸਿਰ ਤੇ ਪਾਤਾ, ਉਹ ਮੁੱਕ ਗਿਆ। ਉਹ ਸਹਿਕਦਾ ਸੀ, ਉਹਨੂੰ ਕੋਈ ਹੱਥ ਨਹੀਂ ਸੀ ਪਾਉਂਦਾ। ਉਹਨੂੰ ਮੈਂ ਆਪਦੇ ਸਿਰ ਦੀ ਪੱਗ ਲਾਹ ਕੇ ਲਪੇਟ ਕੇ ਤੇ ਪਾਤਾ ਵੀ ਇਹਨੂੰ ਤਾਂ ਬਚਾਓ, ਜੇ ਤੁਸੀਂ ਨਹੀਂ ਲਿਜਾਣਾ ਚਾਹੁੰਦੇ ਅਸੀਂ ਮੋਟਰਸਾਈਕਲ ਤੇ ਲੈ ਜਾਂਦੇ ਇੱਥੇ ਅੱਡੇ ਤੇ, ਤੇ ਇੰਨੇ ਨਾਲ ਉਹਦਾ ਬਚਾਅ ਹੋ ਜੂ। ਤਾਂ ਅਸੀਂ ਤੇ ਇੰਨੇ ਹੈਲਪ ਕੀਤੀ ਆ ਵੀ ਸਾਨੂੰ ਜਾਣਦੇ ਪਛਾਣਦੇ ਨਹੀਂ ਜਾਣਦੇ ਕੋਈ ਚੱਕਰ ਨਹੀਂ ਭਾਜੀ, ਵੀ ਉਹਦੀ ਜਾਨ ਬਾਜੂ। ਉਹ ਤਾਂ ਮੁੱਕ ਗਿਆ, ਜਿਹੜਾ ਥਾਂ ਮੁੱਕ ਗਿਆ ਭਾਜੀ, ਉਹਨੂੰ ਕੀ ਕਰਾਂਗੇ ਅਸੀਂ?
ਇਹ ਕਿਹੜੇ ਰੋਡ ਤੇ ਘਟਨਾ ਹੋਈ ਹੈ?
ਇਹ ਕਪੂਰਥਲਾ ਰੋਡ ਸੁਲਤਾਨਪੁਰ, ਕਪੂਰਥਲੇ ਤੋਂ ਸੁਲਤਾਨਪੁਰ ਰੋਡ ਤੇ ਇੱਕ ਘਟਨਾ ਹੋਈ ਹੈ।
ਕਿੰਨੇ ਵਜੇ ਦੀ ਘਟਨਾ ਹੈ?
ਇਹ 6 ਵਜੇ ਦੀ ਘਟਨਾ ਹੈ।
ਅੱਛਾ, ਹੁਣ ਜ਼ਖਮੀ ਨੂੰ ਭੇਜ ਦਿੱਤਾ ਗਿਆ ਸੁਲਤਾਨਪੁਰ ਹਸਪਤਾਲ?
ਹਾਂਜੀ, ਉਹਨੂੰ ਭੇਜ ਦਿੱਤਾ ਵਾ ਭਾਜੀ। ਉਹ ਪਤਾ ਨਹੀਂ ਸਾਨੂੰ ਸੁਲਤਾਨਪੁਰ ਲਗਾਇਆ ਕਿੱਥੇ ਲਗਾਇਆ। ਉਹ ਕਹਿੰਦੇ ਵੀ ਇਹਨੂੰ ਤੁਸੀਂ ਨਾਲ ਵਾ, ਮੈਂ ਕਿਹਾ ਅਸੀਂ ਤੁਹਾਡੇ ਨਾਲ ਆ। ਹੁਣ ਪਤਾ ਨਹੀਂ ਕਿੱਥੇ ਗਏ ਕਿੱਥੇ ਨਹੀਂ, ਅਸੀਂ ਮਗਰ ਵੀ ਗਏ, ਸਾਨੂੰ ਨਹੀਂ ਪਤਾ ਕਿੱਥੇ ਲੈ ਕੇ ਗਏ ਕਿੱਥੇ ਨਹੀਂ ਲੈ ਕੇ ਗਏ। ਤਾਂ ਅਸੀਂ ਉਹਨੂੰ ਗੱਡੀ 'ਚ ਪਾ ਕੇ ਜਾਣੀ ਕਿ ਭੇਜ ਦਿੱਤਾ ਸੀ। ਮੈਂ ਆਪਦਾ ਦਸਤਾਰ ਲਾਹ ਕੇ ਉੱਤੋਂ ਵੀ ਉਹਦੇ ਸਿਰ ਨੂੰ ਲਪੇਟ ਦਿੱਤੀ।
ਮੈਂ ਐਸਏ ਸਰਬਜੀਤ ਸਿੰਘ 244 ਕੇਪੀਟੀ। ਅਸੀਂ ਸੜਕ ਸੁਰੱਖਿਆ ਫੋਰਸ 52903 ਤੇ ਚੱਲਦੇ ਹਾਂ ਸੁਲਤਾਨਪੁਰ ਨੂੰ ਖੋਜੇਵਾਲ ਤੱਕ, ਜੋ ਕਿ ਡਡਵਿੰਡੀ ਲੱਗ ਸਾਨੂੰ 112 ਤੇ ਕਾਲ ਆਈ ਕਿ ਡਡਵਿੰਡੀ ਲੱਗ ਐਕਸੀਡੈਂਟ ਹੋਇਆ। ਅਸੀਂ ਜਦੋਂ ਮੌਕੇ ਤੇ ਪਹੁੰਚੇ ਤਾਂ ਜਿਹੜੇ ਦੋ ਬੰਦੇ ਫੱਟੜ ਸੀ, ਉਹਨਾਂ ਜਲਦੀ ਉੱਥੇ ਹਸਪਤਾਲ ਪਹੁੰਚਾਇਆ ਗਿਆ ਤੇ ਇੱਕ ਬੰਦੇ ਦੀ ਮੌਕੇ ਤੇ ਡੈਥ ਹੋ ਚੁੱਕੀ ਸੀ।
ਇਹ ਕਿਸ ਚੀਜ਼ ਨਾਲ ਐਕਸੀਡੈਂਟ ਹੋਇਆ?
ਦੋ ਸਕੂਟਰੀਆਂ ਤੇ ਇੱਕ ਕਾਰ ਵਿੱਚ ਵੱਜੇ। ਇੱਕ ਕਾਰ, ਜਿਹੜਾ ਕਾਰ ਵਾਲਾ ਸੀ ਉਹ ਭਜਾ ਕੇ ਲੈ ਗਿਆ।
ਜਿਹੜੇ ਬੰਦੇ ਡੈਥ ਹੋਈ ਉਹ ਪਤਾ ਕਿੱਥੋਂ ਦੇ?
ਉਹ ਪਿੰਡ ਕੋਠੇ ਦਾ ਦੱਸਦੇ ਜੀ। ਇਹ ਹੁਣ ਅਸੀਂ ਚੌਂਕੀ ਦੇ ਮੁਠਾਲ ਦੇ ਹਵਾਲੇ ਕਰ ਦਿੱਤਾ ਤੇ ਉਹ ਬਾਕੀ ਅਗਲੀ ਕਾਰਵਾਈ ਉਹਨਾਂ ਕਰ।
ਹਿਮਾਚਲ ਤੇ ਪੰਜਾਬ ਵਿੱਚ ਰੁਕ-ਰੁਕ ਕੇ ਹੋ ਰਹੀ ਬਾਰਿਸ਼ ਦਾ ਪ੍ਰਭਾਵ ਤੇ ਦਰਿਆ ਵਿੱਚ ਵਧੇ ਪਾਣੀ ਦੇ ਪੱਧਰ ਨੇ ਸਬਜ਼ੀਆਂ ਤੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਉਸ ਦਾ ਇੱਕ ਮੁੱਖ ਕਾਰਨ ਬਾਰਿਸ਼ ਵਿੱਚ ਟਰਾਂਸਪੋਰਟ ਦਾ ਨਾ ਹੋਣਾ, ਜਿਸ ਨੂੰ ਲੈ ਕੇ ਵਪਾਰੀ ਵੀ ਬੇਬਸ ਹਨ।
ਕਾਫੀ ਅਸਰ ਪੈ ਰਿਹਾ ਵਾ। ਹਿਮਾਚਲ ਤੋਂ ਜ਼ਿਆਦਾਤਰ ਹੁਣ ਸਬਜ਼ੀ ਆ ਰਹੀ ਹੈ ਤੇ ਕਾਫੀ ਤੇਜ਼ ਹੈ। ਹਿਮਾਚਲ ਲੋਕਲ ਸਬਜ਼ੀ ਥੋੜ੍ਹੀ ਰਹਿ ਗਈਆਂ ਵਾ। ਜੇ ਆਪਣੇ ਵੀ ਇਸ ਹਿਸਾਬ ਨਾਲ ਬਰਸਾਤ ਹੁੰਦੀ ਰਹੀ ਹਿਮਾਚਲ ਵਾਂਗੂ ਤੇ ਸਰ ਸਬਜ਼ੀ ਤੇ ਬਹੁਤ ਜ਼ਿਆਦਾ ਮਹਿੰਗੀ ਹੋ ਜਾਣੀ।
ਲੋਕਾਂ ਦੇ ਜਿਹੜਾ ਦਿਹਾੜੀਦਾਰ ਬੰਦਾ ਜਾਂ ਮਜ਼ਦੂਰ ਬੰਦਾ, ਉਹਦੇ ਲਈ ਤਾਂ ਕਾਫੀ ਔਖ ਹੋਣੀ ਸਬਜ਼ੀ ਖਾਣ ਨੂੰ। ਇਹਦੀ ਵਿਚਾਰੇ ਦੀ ਦਿਹਾੜੀ 300 ਹੈ, ਉਹ ਕੀ 100 ਰੁਪਏ 200 ਰੁਪਏ ਵਾਲੀ ਸਬਜ਼ੀ ਖਾਊਗਾ? ਜਿਹੜਾ ਹੈਗਾ ਸਰ, ਇਹ ਬਰਸਾਤ ਕਰਕੇ ਜ਼ਿਆਦਾ ਸਬਜ਼ੀ ਤੇਜ਼ ਹੈਗੀ।
ਤੇ ਸਬਜ਼ੀ ਕੀ ਭਾਅ ਕੀ ਚੱਲ ਰਹੀ ਹੈ ਇਸ ਟਾਈਮ ਸਬਜ਼ੀ ਜਿਹੜੀ ਪਹਿਲੇ ਕੀ ਭਾਅ ਸੀ ਤੇ ਹੁਣ ਕੀ ਹੋ ਗਈ?
ਸਰ, ਪਹਿਲਾਂ ਸਰ 20 20 30 ਰੁਪਏ ਕਿਲੋ ਬੈਂਗਣੀ ਬੈਂਗਣ ਹੁੰਦੇ ਸੀ ਸਰ, ਹੁਣ ਇਹ 50 50 ਰੁਪਏ ਕਿਲੋ ਹੈ ਜੀ। ਤੇ ਜਿਹੜੇ ਟਮਾਟਰ 40 ਰੁਪਏ ਕਿਲੋ ਹੁੰਦੇ ਸੀ ਸਰ, ਅੱਜ ਡਬਲ ਰੇਟ 80 ਰੁਪਏ ਕਿਲੋ ਹੈ ਜੀ। ਤੇ ਜਿਹੜੀ ਗੋਭੀ ਸੀ 30 40 ਰੁਪਏ ਕਿਲੋ, ਉਹ ਹੀ 70 80 ਰੁਪਏ ਹੈ ਜੀ।
ਤੇ ਗਾਹਕਾਂ ਦਾ ਵੀ ਅਸਰ ਪਿਆ, ਫਰਕ ਪਿਆ ਗਾਹਕ ਦਾ ਵੀ, ਗਾਹਕ ਘਟੇ ਆ?
ਫਰਕ ਪੈ ਰਿਹਾ ਸਰ, ਇਸ ਟਾਈਮ ਤੇ ਫਰਕ ਪੈ ਰਿਹਾ ਸਰ। ਗਾਹਕ ਘਟੇ ਹੈ ਜੀ, ਕਾਫੀ ਘਟੇ ਹੈ ਜੀ, ਤੇ ਨੁਕਸਾਨ ਵੀ ਸਰ ਇਸ ਟਾਈਮ ਤੇ ਜ਼ਿਆਦਾ ਹੈ ਜੀ। ਹਾਂਜੀ ਸਰ, ਕਾਫੀ ਨੁਕਸਾਨ ਹੋ ਰਿਹਾ ਜੀ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੁੰਦਾ?
10 10 20 20 ਹਜ਼ਾਰ ਦੀ ਸਬਜ਼ੀ ਆਉਂਦੀ ਡੇਲੀ, ਕਈ ਵਾਰ ਉਹ ਵੀ ਨਹੀਂ ਵੱਟੇ ਜਾਂਦੇ, ਪੈਸੇ ਪੂਰੇ ਨਹੀਂ ਹੁੰਦੇ, ਕਈ ਵਾਰ ਡਬਲ ਲੱਗ ਘਰੋਂ ਵੀ ਦੇਣੇ ਪੈਂਦੇ ਸਰ ਇਸ ਟਾਈਮ ਤੇ, ਕਿਉਂਕਿ ਦਾਗੀ ਹੁੰਦੀਆਂ ਸਬਜ਼ੀਆਂ ਇਸ ਟਾਈਮ, ਕੱਚੀ ਹੁੰਦੀ, ਜ਼ਿਆਦਾ ਨਹੀਂ ਰਹਿੰਦੀ ਇਸ ਟਾਈਮ, ਇੱਕੋ ਦਿਨ 'ਚ ਸਰ ਖਰਾਬ ਹੋ ਜਾਂਦੀ। ਟਮਾਟਰ ਸਰ ਜ਼ਿਆਦਾ ਖਰਾਬ ਹੁੰਦੇ ਆ, ਦਾਗੀ ਆ ਰਹੇ, ਕਿਉਂਕਿ ਬਰਸਾਤ ਕਰਕੇ ਦਾਗੀ ਹੋ ਜਾਂਦੇ ਟਮਾਟਰ, ਇੱਕੋ ਦਿਨ 'ਚ ਪਟਾਕਾ ਪੈ ਜਾਂਦਾ ਜੀ। 2000 ਰੁਪਏ ਰੇਟ ਇਸ ਟਾਈਮ ਟਮਾਟਰਾਂ ਦਾ ਜੀ, ਤੇ ਜੇ 2-3 ਵੀ ਕਿਲੋ ਦਾਗੀ ਨਿਕਲ ਕੇ ਤੇ ਸਾਰੀ ਕਮਾਈ ਵੀ ਚੱਲ ਜਾਂਦੀ ਹੈ ਜੀ।
ਹਰੀ ਸਬਜ਼ੀ ਆ ਜਿਹੜੀ ਵੇਲਾਂ ਵਾਲੀ ਸਬਜ਼ੀ ਹੈਗੀ ਆ, ਜਿੱਦਾਂ ਹੁਣ ਬਰਸਾਤ ਪੈਂਦੀ ਆ ਤੇ ਪੈਲੀਆਂ ਵਿੱਚ ਜਾਣੀ ਕਿ ਆਮ ਹੀ ਪਾਣੀ ਖਲੋ ਜਾਂਦਾ ਵਾ ਤੇ ਤੜਾਈ ਜਿਹੜੀ ਹੁੰਦੀ ਆ ਮੁਸ਼ਕਲ ਹੋ ਜਾਂਦੀ ਜ਼ਿਮੀਂਦਾਰ ਨੂੰ ਵੀ। ਇਸ ਕਰਕੇ ਨਾ ਸਬਜ਼ੀ ਦਾ ਰੇਟ ਅਕਸਰ ਵੱਧਦਾ ਵਾ ਤੇ ਜਿਹੜੀ ਚੀਜ਼ ਹੁਣ ਆਉਣੀ ਘੱਟ ਆ ਤੇ ਖਰੀਦਣ ਨਾਲ ਜ਼ਿਆਦਾ ਹੋਣੇ ਤੇ ਰੇਟ ਵਧਣਾ ਹੀ ਆ ਉਹਦਾ। ਇਸ ਕਰਕੇ ਇਸ ਫਰਕ ਪੈਂਦਾ ਬਾਰਿਸ਼ ਦੇ ਨਾਲ।
ਇਹਦਾ ਮਤਲਬ ਬਾਰਿਸ਼ਾਂ ਕਰਕੇ ਘੱਟ ਆ ਰਿਹਾ, ਸਬਜ਼ੀਆਂ ਘੱਟ ਆ ਰਹੀਆਂ ਸਬਜ਼ੀਆਂ।
ਘੱਟ ਆ ਰਿਹਾ, ਘੱਟ ਆ ਰਹੀ ਹੈ। ਹਾਂਜੀ, ਇਸ ਕਰਕੇ ਯਾਨੀ ਫਰਕ ਪੈ ਰਿਹਾ ਵਾ।
ਤੇ ਆਉਣ ਵਾਲੇ ਸਮੇਂ 'ਚ ਬਰਸਾਤਾਂ ਜਿੱਦਾਂ ਹੁੰਦੀਆਂ ਰਹੀਆਂ ਤੇ
ਜੇ ਸਬਜ਼ੀ ਆਟੋਮੈਟਿਕ ਮਹਿੰਗੀ ਹੋਊਗੀ, ਆਟੋਮੈਟਿਕ ਮਹਿੰਗੀ ਹੋਊਗੀ ਭਾਈ। ਇਹ 'ਚ ਕਿਸੇ ਦੀ ਕੋਈ ਜ਼ਿੰਮੇਵਾਰੀ ਥੋੜ੍ਹਾ ਬਣਦੀ ਹੈਗੀ ਹੈ, ਪਰ ਹੁਣ ਇਹ ਬਰਸਾਤ ਕਰਕੇ ਹੁਣ ਜ਼ਿਮੀਂਦਾਰ ਵੀ ਇਸ ਚੀਜ਼ ਦੇ ਵਿੱਚ ਜਾਣੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਣ ਡਿਆ ਉਹਨੂੰ ਵਾਰ-ਵਾਰ, ਇਸ ਕਰਕੇ ਕਰਨਾ ਪੈਂਦਾ ਉਹਨੂੰ ਵੀ।
ਕਪੂਰਥਲਾ ਵਿੱਚ ਵਾਰਦਾਤ ਕਰਨ ਲਈ ਅੰਮ੍ਰਿਤਸਰ ਵਾਸੀ ਦੋ ਕਾਰ ਸਵਾਰ ਬਦਮਾਸ਼ਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ। ਇਹਨਾਂ ਬਦਮਾਸ਼ਾਂ ਨੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ ਸਨ, ਪਰ ਜਵਾਬੀ ਕਾਰਵਾਈ ਵਿੱਚ ਪੁਲਿਸ ਨੂੰ ਗੋਲੀਆਂ ਚਲਾਉਣੀਆਂ ਵੀ ਪਈਆਂ। ਪੁਲਿਸ ਨੇ ਇਹਨਾਂ ਪਾਸੋਂ 10 ਗ੍ਰਾਮ ਹੈਰੋਇਨ, ਇੱਕ ਪਿਸਟਲ ਤੇ 3 ਕਾਰਤੂਸ ਬਰਾਮਦ ਕੀਤੇ ਹਨ। ਪੁਲਿਸ ਮੁਤਾਬਿਕ ਇਹਨਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹਨ।
ਇਸ ਤੇ ਕਾਰਵਾਈ ਕਰਦੇ ਹੋਏ ਸਾਡੇ ਗੌਰਵ ਤੂਰਾ ਜੀ, ਜਿਹੜੀ ਐਸਐਸਪੀ ਜਿਹੜੇ ਹੈਗੇ ਨੇ ਕਪੂਰਥਲਾ ਦੀ, ਇਹਨਾਂ ਸਾਡੇ ਕੋਲ ਕੱਲ੍ਹ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡੇ ਨਟੋਰੀਅਸ ਜਿਹੜੇ ਦੋ ਇੱਕ ਬੰਦੇ ਹੈਗੇ ਨੇ ਅੰਮ੍ਰਿਤਸਰ ਦੇ, ਉਹ ਸਾਡੇ ਕਪੂਰਥਲੇ ਤੋਂ ਫੱਤੂ ਢਿੰਗੇ ਏਰੀਆ ਦੇ ਵਿੱਚ ਜਿਹੜੇ ਹੈਗੇ ਆ ਮੂਵਮੈਂਟ ਹੈਗੀ ਆ ਔਰ ਉਹ ਕੋਈ ਵਾਰਦਾਤ ਕਰਨ ਦੇ ਅੰਜਾਮ। ਇਮੀਡੀਏਟਲੀ ਐਸਐਸਪੀ ਸਾਹਿਬ ਗੌਰਵ ਤੂਰਾ ਜੀ ਨੇ ਜਿਹੜੀਆਂ ਹੈਗੀਆਂ ਦੋ ਟੀਮਾਂ ਬਣਾਈਆਂ, ਜਿਹਦੇ ਵਿੱਚ ਇੱਕ ਟੀਮ ਜਿਹੜੀ ਸੀ ਐਸਪੀਡੀ ਸਾਹਿਬ ਦੀ ਸੀਗੀ, ਉਹਨਾਂ ਦੇ ਨਾਲ ਸਾਡੇ ਇੰਚਾਰਜ ਸੀਆਈਏ ਜਰਨੈਲ ਸਿੰਘ ਔਰ ਦੂਸਰੀ ਜਿਹੜੀ ਡੀਐਸਪੀ ਸੁਲਤਾਨਪੁਰ ਲੋਧੀ ਦੀ ਹਰਗੁਰਦੇਵ ਜੀ। ਇਹਨਾਂ ਟੀਮਾਂ ਨੇ ਜਦੋਂ ਚੇਜ਼ ਕੀਤਾ ਤੇ ਇਹਨਾਂ ਨੇ ਇੱਕ i20 ਜਿਹੜੀ ਸੀਗੀ ਉਹਨੂੰ ਫਿਗਰ ਆਊਟ ਕੀਤਾ, ਜਿਹਦਾ ਵਾਈਟ ਰੰਗ ਦਾ ਜਿਹੜਾ ਸੀਗਾ i20, ਜਿਹਦਾ ਨੰਬਰ PB ਜਿਹੜਾ 8EZ 0649 ਸੀਗਾ। ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਬੜੀ ਤੇਜ਼ੀ ਨਾਲ ਗੱਡੀ ਉੱਥੋਂ ਹੋਰ ਕੱਢ।
ਸੋ ਸਾਡੀਆਂ ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਨਾਲ ਇਹਨਾਂ ਦਾ ਪਿੱਛਾ ਕੀਤਾ ਔਰ ਜਦੋਂ ਇਹਨੂੰ ਪਿੱਛਾ ਕਰ ਰਹੇ ਸੀਗੇ ਤੇ ਫੱਤੂ ਢਿੰਗੇ ਦੇ ਏਰੀਏ ਦੇ ਵਿੱਚ ਜਾ ਕੇ ਇਹਨਾਂ ਨੂੰ ਜਿਹੜਾ ਸਾਡੇ ਪੁਲਿਸ ਪਾਰਟੀ ਤੇ ਫਾਇਰਿੰਗ ਹੈ, ਪੁਲਿਸ ਪਾਰਟੀ ਨੇ ਵੀ ਜਵਾਬੀ ਇਹਨਾਂ ਦੇ ਫਾਇਰ ਕੀਤਾ ਔਰ ਲੱਕਲੀ ਕਿਉਂਕਿ ਸਪੀਡਾਂ ਦੋਨਾਂ ਦੀਆਂ ਜ਼ਿਆਦਾ ਸੀਗੀਆਂ ਗੱਡੀਆਂ ਦੀਆਂ, ਇਸ ਕਰਕੇ ਫਾਇਰਿੰਗ ਮਿਸ ਹੋ ਗਈ। ਇਸ ਤੋਂ ਬਾਅਦ ਚ ਸਾਡੀਆਂ ਜਿਹੜੀਆਂ ਪੁਲਿਸ ਪਾਰਟੀਆਂ ਸੀਗੀਆਂ, ਇਹਨਾਂ ਨੇ ਕੀਰਪੁਰ ਦੇ ਏਰੀਏ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਸਾਰੇ ਪਾਸਿਓਂ ਘੇਰ ਕੇ ਇਹਨਾਂ ਬੰਦਿਆਂ ਨੂੰ ਰਾਉਂਡ ਅਪ ਕੀਤਾ ਔਰ ਇਹ ਬੰਦੇ ਆਪਣੀ ਜਾਨ ਬਚਾਉਣ ਦੇ ਲਈ ਜਿਹੜੇ ਸੀਗੇ, ਉੱਥੇ ਸਕੂਲ ਸੀਗਾ ਇੱਕ, ਸਕੂਲ ਦੀ ਬਿਲਡਿੰਗ ਦੇ ਵਿੱਚ ਚੜ੍ਹ ਗਏ ਔਰ ਸਕੂਲ ਦੀ ਬਿਲਡਿੰਗ ਦੇ ਵਿੱਚੋਂ ਜਦੋਂ ਇਹਨਾਂ ਨੂੰ ਘੇਰਾ ਪੈ ਗਿਆ, ਪੁਲਿਸ ਨੂੰ ਪਤਾ ਲੱਗਿਆ ਸਾਰੇ ਪਾਸੇ ਹੁਣ ਭੱਜ ਨਹੀਂ ਸਕਦੇ ਅਸੀਂ, ਇਹਨਾਂ ਨੇ ਉੱਤੋਂ ਛਾਲਾਂ ਮਾਰੀਆਂ ਔਰ ਪਿੱਛੇ ਜਿਹੜਾ ਸਟੇਡੀਅਮ ਸੀਗਾ ਉਹ ਹਾਰਡ ਸੀਗਾ ਉਹਦਾ ਸਰਫੇਸ, ਉਹਦੇ ਕਰਕੇ ਇਹਨਾਂ ਦੇ ਕਾਫੀ ਸੱਟਾਂ ਸੁੱਟਾਂ ਲੱਗੀਆਂ ਨੇ, ਜੋ ਜ਼ੇਰੇ ਇਲਾਜ ਹੈ। ਸੋ ਇਹਨਾਂ ਦੇ ਕੋਲੋਂ ਜਿਹੜੀ ਅਸੀਂ ਇਹ ਜਦੋਂ ਫਿਰ ਬਾਅਦ ਚ ਪੁਲਿਸ ਨੇ ਪੁੱਛਗਿੱਛ ਕੀਤੀ ਤੇ ਸਾਨੂੰ ਜਿਹੜੀ ਹੈ 110 ਗ੍ਰਾਮ ਹੈਰੋਇਨ ਔਰ ਇੱਕ ਇਹਨਾਂ ਦੇ ਕੋਲੋਂ ਸਾਨੂੰ 7.6 ਜਿਹੜਾ ਹੈਗਾ ਪਿਸਟਲ ਔਰ ਤਿੰਨ ਜ਼ਿੰਦਾ ਕਾਰਤੂਸ ਔਰ ਇੱਕ i20 ਗੱਡੀ ਜਿਹੜੀ ਹੈ ਰਿਕਵਰ ਹੋਈ।
ਕੀ ਨਾਮ ਹੈ ਇਹਨਾਂ ਦੇ?
ਇਹਨਾਂ ਦਾ ਜਿਹੜਾ ਹੈ ਜਗਪ੍ਰੀਤ ਸਿੰਘ ਜੱਗਾ ਹੈਗਾ ਜੀ, ਇਹ ਆਪਣੇ ਪੱਤੀ ਮਲਕੋ ਸੁਲਤਾਨਵਿੰਡ ਦਾ, ਅੰਮ੍ਰਿਤਸਰ ਦਾ ਰਹਿਣ ਵਾਲਾ। ਕਰਮਵੀਰ ਸਿੰਘ ਜਿਹੜਾ ਹੈਗਾ ਕ੍ਰਿਸ਼ਨਾ ਕਲੋਨੀ ਸੁਲਤਾਨਵਿੰਡ ਦਾ ਹੈ। ਜਿਹੜਾ ਜਗਪ੍ਰੀਤ ਜੱਗਾ ਹੈ, ਇਹਦੇ ਉੱਤੇ 14 ਮੁਕੱਦਮੇ ਦਰਜ ਹੈਗੇ ਨੇ ਔਰ ਜਿਹੜਾ ਦੂਸਰਾ ਕਰਮਵੀਰ ਹੈਗਾ, ਇਹਦੇ ਉੱਤੇ ਇੱਕ ਮੁਕੱਦਮਾ ਦਰਜ ਹੈ।
ਇਹ ਜਿਹੜਾ ਵੈਪਨ ਤੇ
ਦੇਖੋ, ਇਹ ਜਿਹੜੇ ਹਾਰਡਕੋਰ ਕਿੱਦਾਂ ਇਹਦੇ ਆਲਰੇਡੀ 14 14 ਮੁਕੱਦਮੇ ਉਹਦੇ ਉੱਤੇ ਦਰਜ ਹੈਗੇ ਨੇ ਔਰ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਕੁਛ ਕਰਨ ਜਾ ਰਹੇ ਨੇ ਸਾਡੇ ਏਰੀਆ ਦੇ ਵਿੱਚ, ਉਸੇ ਲੀਡ ਦੇ ਉੱਤੇ ਹੀ ਇਹ ਕਾਰਵਾਈ ਕੀਤੀ ਗਈ। ਬਾਕੀ ਜਿਹੜੀ ਹੈਗੀ ਹੈ ਪੁੱਛਗਿੱਛ ਇਹਨਾਂ ਦੀ ਜਿਹੜੀ ਹੈ ਡਿਟੇਲ ਨਾਲ ਚੱਲ ਕੇ ਤੁਹਾਨੂੰ ਹੋਰ ਵੀ ਜਿਹੜੇ ਖੁਲਾਸੇ।
ਥਰਡ ਪਰਸਨ ਕੌਣ ਹੈ ਜਿਹੜਾ?
ਦੇਖੋ, ਮੈਂ ਨਾਮ ਨਹੀਂ ਡਿਸਕਲੋਜ਼ ਕਰ ਪਾਵਾਂਗਾ, ਉਹ ਪਰ ਆਇਡੈਂਟੀਫਾਈ ਹੋ ਗਿਆ, ਕੱਲ੍ਹ ਜਾਂ ਪਰਸੋਂ ਤੱਕ ਉਹ ਵੀ। ਔਰ ਅਪਰੋਕਸੀਮੇਟਲੀ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ, ਇਨਫੋਰਮੇਸ਼ਨ ਨੂੰ ਟਾਈਮ ਲਾਉਂਦਿਆਂ ਸਾਨੂੰ ਸਾਰਾ ਸੈਟਅਪ ਕਰਦਿਆਂ ਅੱਧਾ ਘੰਟਾ ਲੱਗਾ ਹੋਏਗਾ। ਉਸ ਤੋਂ ਬਾਅਦ ਜਿਹੜਾ ਸੀਗਾ 40 45 ਮਿੰਟ ਦਾ ਸਾਰਾ, ਮਤਲਬ ਕਿ ਡੇਢ ਘੰਟਾ, ਡੇਢ ਘੰਟਾ ਸਾਡਾ ਜਿਹੜਾ ਸੀਗਾ ਕਾਫੀ ਆਪਰੇਸ਼ਨ ਚੱਲਿਆ। ਫਿਰ ਉਹਦੀ ਚੇਜ਼ ਆਊਟ ਹੋਏ ਕਿਉਂਕਿ ਵਹੀਕਲ ਓਵਰ ਸਪੀਡ ਸੀਗੇ, ਫਿਰ ਅੱਗੇ ਨਾਕੇ ਲਵਾਏ। ਸੋ ਇਸ ਤਰੀਕੇ ਬਹੁਤ ਕੋਆਰਡੀਨੇਟ ਕਰਕੇ ਜਿਹੜਾ ਸੀਗਾ ਵੀ ਸਾਡੇ ਏਰੀਏ 'ਚ ਹੀ ਕਨਫਾਈਨਡ ਰਹਿਣ, ਬਾਹਰ ਨਾ ਜਾਣ ਔਰ ਇਹ ਫੜੇ ਜਾਣੇ। ਬੜੀ ਵਧੀਆ ਜਿਹੜਾ CIA ਦਾ ਔਰ ਸੁਲਤਾਨਪੁਰ ਲੋਧੀ ਜਿਹੜੀ ਹੈਗੀ ਕੋਆਰਡੀਨੇਟ ਇੱਕ ਐਫਰਟ ਕਰਕੇ, ਆਪਰੇਸ਼ਨ ਕਰਕੇ ਇਹ ਬੰਦੇ ਨੂੰ ਫੜ ਕੇ ਇਹਨੂੰ ਨਿਊਟਰਲਾਈਜ਼ ਕੀਤਾ।
ਕਿੰਨੇ ਰਾਉਂਡ
ਫਾਇਰ ਤਿੰਨ ਰਾਉਂਡ ਕੀਤੇ ਸੀਗੇ, ਜਵਾਬੀ ਪੁਲਿਸ ਨੇ ਵੀ ਫਾਇਰ ਕੀਤੇ ਹੈਗੇ।
ਜੇਰੇ ਇਲਾਜ ਕਿੰਨੇ ਜਾਏ?
ਜਿਹੜਾ ਇਲਾਜ ਜਿਹੜਾ ਜਸਪ੍ਰੀਤ ਜੱਸਾ ਹੈਗਾ, ਇਹਦੇ ਸੱਟਾਂ ਨੇ ਕਿਉਂਕਿ ਇਹਨੇ ਜਦੋਂ ਪੁਲਿਸ ਨੂੰ ਘੇਰਾ ਵੇਖ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਇਹਦੇ ਕਾਫੀ ਜਿਹੜੀਆਂ ਸੀਗੀਆਂ ਸੱਟਾਂ।
ਕਿੰਨੇ ਵੈਪਨ ਸੀ ਉਹਨਾਂ ਕੋਲ?
ਉਹਨਾਂ ਕੋਲ ਇੱਕ ਵੈਪਨ ਰਿਕਵਰ ਹੋਇਆ।
ਮਾਂ ਭਗਵਤੀ ਦੇ 52 ਸ਼ਕਤੀ ਪੀਠਾਂ ਵਿੱਚੋਂ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਵਿੱਚ ਸਥਿਤ ਪ੍ਰਸਿੱਧ ਸ਼ਕਤੀ ਪੀਠ ਮਾਂ ਨੈਣਾ ਦੇਵੀ ਵਿੱਚ ਸਾਵਣ ਮਹੀਨੇ ਦਾ ਮੇਲਾ ਚਾਲੇ ਅੱਜ 25 ਜੁਲਾਈ ਤੋਂ ਸ਼ੁਰੂ ਹੋ ਗਏ। ਮੇਲੇ ਦੇ ਪਹਿਲੇ ਦਿਨ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਮਾਤਾ ਦੇ ਚਰਨਾਂ ਵਿੱਚ ਨਤਮਸਤਕ ਹੋਣ ਪਹੁੰਚੇ। ਮੰਦਰ ਟਰਸਟ ਵੱਲੋਂ ਮੇਲੇ ਦੌਰਾਨ ਮੰਦਰ ਵਿੱਚ ਆਉਣ ਵਾਲੇ ਸ਼ਰਧਾਲੂਆਂ ਲਈ ਕਈ ਤਰ੍ਹਾਂ ਦੀਆਂ ਸਹੂਲਤਾਂ ਦਾ ਪ੍ਰਬੰਧ ਵੀ ਕੀਤਾ ਗਿਆ।
ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ।
ਇਹ ਸਾਡੀ 38ਵੀਂ ਯਾਤਰਾ ਹੈ ਜੀ। ਅਸੀਂ ਖੰਨੇ ਤੋਂ ਆਉਂਦੇ ਹਾਂ ਜੀ, ਸ਼੍ਰੀ ਨੈਣਾ ਦੇਵੀ ਪੈਦਲ ਯਾਤਰਾ ਸੇਵਾ ਮੰਡਲ ਖੰਨਾ ਜੀ। ਸਾਡੇ ਖੰਨੇ ਤੋਂ ਦੋ ਲੰਗਰ ਵੀ ਆ ਰਹੇ ਨੇ ਸਾਡੇ ਨਾਲ। ਇੱਕ ਲੰਗਰ ਸਾਡਾ ਕੋਲਾਂ ਵਾਲੇ ਟੋਭੇ ਤੇ ਲੱਗਦਾ ਜੀ ਧਰਮਸ਼ਾਲਾ 'ਚ, ਦੂਜਾ ਲੱਗਦਾ ਸਾਡਾ ਕੋਨੀ ਮੋੜ ਤੇ ਜੀ। ਉਸ ਤੋਂ ਬਾਅਦ ਸਾਡਾ ਇਹ ਗਰੁੱਪ ਹੈ ਜੀ, ਅਸੀਂ ਆਪਣੇ ਦੇ ਨਾਲ ਸਾਡੇ ਨਾਲ 60 ਤੋਂ 70 ਬੰਦਿਆਂ ਦਾ ਗਰੁੱਪ ਆਉਂਦਾ ਜੀ। 3 ਦਿਨ ਦੇ ਵਿੱਚ ਇਹ ਯਾਤਰਾ ਕੰਪਲੀਟ ਕਰਦੇ ਹਾਂ। 22 ਤਰੀਕ ਨੂੰ ਚੱਲੇ ਸੀ ਮੰਗਲਵਾਰ ਵਾਲੇ ਦਿਨ ਤੇ ਅੱਜ ਉਰੇ ਪਹੁੰਚੇ ਹਾਂ। ਮਾਈ ਦੇ ਦਰਸ਼ਨ ਕਰਾਂਗੇ। ਪਹਿਲਾ ਨਰਾਤੇ ਜੀ, ਸਾਡੀ 38 ਸਾਲ ਤੋਂ ਇਹੀ ਰੀਤ ਚੱਲੀ ਆ ਰਹੀ ਹੈ ਵੀ ਪਹਿਲੇ ਨਰਾਤੇ ਵਾਲੇ ਦਿਨ ਅਸੀਂ ਮਾਈ ਦੇ ਦਰਸ਼ਨ ਕਰਦੇ ਹਾਂ ਜੀ। ਇਸ ਤੋਂ ਬਾਅਦ ਅਸੀਂ ਸਾਰੇ ਇੱਥੋਂ ਮਾਈ ਤੋਂ ਆਸ਼ੀਰਵਾਦ ਲੈ ਕੇ ਆਪਣੇ ਲੰਗਰ 'ਚ ਜਾ ਕੇ ਸੇਵਾ ਕਰਦੇ ਹਾਂ ਜੀ। ਉਸ ਤੋਂ ਬਾਅਦ ਸਾਡੀ ਇੱਥੋਂ ਅਸ਼ਟਮੀ ਵਾਲੇ ਦਿਨ ਵਾਪਸੀ ਹੁੰਦੀ ਹੈ ਜੀ। ਸਾਡੇ ਦੋਨੋਂ ਲੰਗਰਾਂ ਦੀ, ਕੋਲਾਂ ਵਾਲੇ ਟੋਭੇ ਵਾਲੇ ਵੀ ਤੇ ਇੱਥੇ ਜਿਹੜੇ ਡੈਕੋਰੇਸ਼ਨ ਦਾ ਕੰਮ ਵੀ ਕਰਾਇਆ ਜਾਂਦਾ ਮੰਦਿਰ ਵੱਲੋਂ, ਇਹ ਸਾਡੇ ਖੰਨਾ ਕਮੇਟੀ ਵੱਲੋਂ ਹੀ ਕਰਾਇਆ ਜਾਂਦਾ ਜੀ। ਇਹ ਸਾਰੀ ਜਿਹੜੀ ਤੁਸੀਂ ਡੈਕੋਰੇਸ਼ਨ ਦੇਖ ਰਹੇ ਹੋ, ਸਾਡੇ ਖੰਨੇ ਵਾਲੇ ਬੰਦੇ ਹੀ ਕਰਦੇ ਨੇ ਜੀ।
ਜੀ, ਸਭ ਤੋਂ ਤਾਂ ਪਹਿਲਾਂ ਹੈਗਾ ਵੀ ਮੈਡੀਕਲ ਕੈਂਪ, ਜਿਹੜਾ ਪਿਛਲੇ 47 ਸਾਲ ਤੋਂ ਲੱਗ ਰਿਹਾ ਆ। ਇਸ ਵਾਰੀ 48ਵਾਂ ਕੈਂਪ ਆ ਜੀ ਤੇ ਉਹਦੇ ਵਿੱਚ ਵੀ ਮੈਨੂੰ ਵੀ ਤਕਰੀਬਨ 12 ਸਾਲ ਹੋ ਗਏ ਮਹਾਮਾਈ ਵੱਲੋਂ ਸੇਵਾ ਬਖਸ਼ੀ ਆ। ਆਪਾਂ ਜਿਹੜਾ ਇਹ 10 ਦੇ 10 ਦਿਨ ਹੁੰਦੇ ਨੇ, ਆਪਾਂ ਮਹਾਮਾਈ ਦੀ ਸੇਵਾ ਦੇ ਵਿੱਚ ਐਂਬੂਲੈਂਸ ਲੈ ਕੇ ਉਹ ਆਪਾਂ ਸੇਵਾ ਨਿਭਾਉਂਦੇ ਆ ਜੀ।
ਐਂਬੂਲੈਂਸ ਕਿੱਥੇ ਤੱਕ ਪਹੁੰਚਾ ਦਿੰਦੇ ਹੋ ਪੇਸ਼ੈਂਟ ਨੂੰ?
ਉਹ ਆਪਣੇ ਜੇ ਤਾਂ ਜੀ ਨਾਰਮਲ ਪੇਸ਼ੈਂਟ ਹੋਵੇ, ਫਿਰ ਤਾਂ ਆਪਣੇ ਨੀਚੇ ਹਸਪੀਟਲ ਕਮੰਡਲ ਹਸਪੀਟਲ ਹੈਗਾ ਹੈ ਸਰਕਾਰੀ, ਆਪਾਂ ਉੱਥੇ ਛੱਡਦੇ ਹਾਂ। ਜੇ ਮੰਨ ਲਓ ਇਹ ਲੱਗਦਾ ਹੋਵੇ ਵੀ ਆਪਾਂ ਨੂੰ ਇਹਨੂੰ ਹੋਰ ਵਧੀਆ ਵੱਡੇ ਹਸਪੀਟਲ 'ਚ ਪਹੁੰਚਾਉਣਾ ਚਾਹੀਦਾ ਆ, ਤਾਂ ਆਪਾਂ ਉਹਨਾਂ ਨੂੰ ਅਨੰਦਪੁਰ ਸਾਹਿਬ ਜਾਂ ਪੀਜੀਆਈ ਵੀ ਆਪਾਂ ਉਹਨਾਂ ਨੂੰ ਸ਼ਿਫਟ ਕਰਦੇ ਹਾਂ ਜੀ।
ਇਹਦੇ ਵਿੱਚ ਮੰਦਰ ਟਰਸਟ ਵੱਲੋਂ ਕੋਈ ਸਹਾਇਤਾ ਕੀਤੀ ਜਾਂਦੀ ਹੈ?
ਮੰਦਰ ਟਰਸਟ ਵੱਲੋਂ ਪੂਰਾ ਸਹਿਯੋਗ ਆ ਜੀ। ਜਿਹੜੀ ਜਗ੍ਹਾ ਹੁੰਦੀ ਆ, ਉਹ ਵੀ ਸਾਨੂੰ ਮੰਦਰ ਟਰਸਟ ਵੱਲੋਂ ਦਿੱਤੀ ਜਾਂਦੀ ਆ ਜੀ। ਹੋਰ ਵੀ ਪੂਰਾ ਸਹਿਯੋਗ ਦਿੱਤਾ ਜਾਂਦਾ ਜੀ।
ਪਿੰਡ ਗੁਰੂਗੜ੍ਹ ਦੇ ਰਹਿਣ ਵਾਲੇ ਗਰੀਬ ਪਰਿਵਾਰ ਦੀ 8 ਸਾਲਾਂ ਬੱਚੀ ਨੂੰ ਰਿਸ਼ਤੇ 'ਚੋਂ ਦਾਦਾ ਲੱਗ ਰਹੇ 33 ਸਾਲਾਂ ਵਿਅਕਤੀ ਵੱਲੋਂ ਆਪਣੀ ਹਵਸ ਮਿਟਾਉਣ ਦਾ ਮਾਸੂਮ ਬੱਚੀ ਨੂੰ ਪਿੰਡ ਦੇ ਹੀ ਖੰਡਰਾਂ ਵਿੱਚ ਲਿਜਾ ਕੇ ਜ਼ਬਰ ਜਨਾਹ ਕਰਨ ਦੀ ਕੋਸ਼ਿਸ਼ ਨੂੰ ਉਸ ਸਮੇਂ ਠੱਲ ਪਈ, ਜਦੋਂ ਬੱਚੀ ਦੀ ਰੋਣ ਦੀ ਆਵਾਜ਼ ਬੱਚੀ ਦੇ ਚਾਚੇ ਦੇ ਦੋਸਤ ਵੱਲੋਂ ਸੁਣੀ ਗਈ, ਜਦੋਂ ਉਹ ਸੈਰ ਤੇ ਨਿਕਲੇ ਸਨ। ਰੋਣ ਦੀ ਆਵਾਜ਼ ਸੁਣ ਕੇ ਇਸ 33 ਸਾਲਾ ਵਿਅਕਤੀ ਨੂੰ ਬੱਚੀ ਨਾਲ ਅਸ਼ਲੀਲ ਹਰਕਤਾਂ ਕਰਦਾ ਦੇਖ ਉਹ ਹੈਰਾਨ ਰਹਿ ਗਿਆ ਤੇ ਪਿੰਡ ਦੇ ਹੀ ਵਿਅਕਤੀ ਵੱਲੋਂ ਆਪਣੇ ਘਰ ਵਾਲੇ ਨੂੰ ਸੱਦ ਕੇ ਇਸ ਬੱਚੀ ਦੇ ਕੱਪੜੇ ਵੀ ਪਵਾਏ ਗਏ ਤੇ ਮੁਜਰਿਮ ਮੌਕੇ ਤੋਂ ਫਰਾਰ ਹੋ ਗਿਆ।
ਮੇਰਾ ਨਾਮ ਤੇਜਵੰਤ ਸਿੰਘ ਹੈ ਜੀ, ਪਿੰਡ ਗੁਰੂਗੜ੍ਹ ਤੋਂ ਰਹਿਣੇ ਵਾਲਾ ਜੀ।
ਕੀ ਘਟਨਾ ਵਾਪਰੀ ਹੈ ਜਿਹੜੀ ਬੱਚੀ ਦੇ
ਘਟਨਾ ਵਾਪਰੀ, ਰਾਤ ਖਾਣਾ ਖਾ ਕੇ ਮੈਂ ਸੈਰ ਕਰਨ ਵਾਸਤੇ ਬਾਹਰ ਨਿਕਲਿਆ ਸੀ। ਜਦੋਂ ਮੈਂ ਪਿੰਡ ਤੋਂ ਥੋੜ੍ਹਾ ਬਾਹਰ ਗਿਆ ਤੇ ਪਿੰਡ 'ਚ ਖੰਡਰ ਵਰਗੇ ਦੋ ਕਮਰੇ ਨੇ, ਉਹ ਮੋੜ ਤੋਂ ਮੁੜਿਆ ਮੈਂ ਤਾਂ ਕੁੜੀ ਦੀ ਨਾ ਚੀਕਣ ਦੀ ਆਵਾਜ਼ ਸੁਣੀ ਮੈਂ। ਜਦੋਂ ਮੈਂ ਜਾ ਕੇ ਦੇਖਿਆ ਜੀ, ਉਹ ਬੰਦਾ 5 ਸਾਲ ਦੀ ਬੱਚੀ ਨੂੰ ਰੇਪ ਕਰਨ ਲੱਗਿਆ ਹੋਇਆ ਸੀ। ਠੀਕ ਹੈ ਜੀ, ਉਹ ਬੰਦੇ ਨੂੰ ਮੈਂ ਜਾ ਕੇ ਫੜਿਆ।
ਠੀਕ ਹੈ ਜੀ, ਕੁੜੀ ਨੂੰ ਦੇਖਿਆ ਮੈਂ, ਫਿਰ ਆਪਣੇ ਘਰਦਿਆਂ ਨੂੰ ਮੈਂ ਫੋਨ ਕਰਿਆ, ਉਹਨਾਂ ਨੂੰ ਬੁਲਾਇਆ, ਕੁੜੀ ਦੇ ਕੱਪੜਾ ਲੀੜਾ ਪਾਇਆ। ਠੀਕ ਹੈ ਜੀ, ਅਤੇ ਕੱਪੜਾ ਲੀੜਾ ਪਾ ਕੇ ਕੁੜੀ ਨੂੰ ਅਸੀਂ ਉਹਦੇ ਮਾਂ ਪਿਓ ਦੇ ਹਵਾਲੇ ਕਰਿਆ।
ਮੇਰਾ ਨਾਮ ਅਰਜਨ ਕੁਮਾਰ ਹੈ ਜੀ।
ਅਰਜੁਨ ਜੀ, ਕੀ ਘਟਨਾ ਵਾਪਰੀ ਹੈ ਜਿਹੜੀ ਪਿੰਡ 'ਚ?
ਘਟਨਾ ਵਾਪਰੀ ਹੈ ਜੀ ਸ਼ਾਮ ਦੇ ਕਰੀਬ 7:30 ਵਜੇ। ਮੇਰਾ ਦੋਸਤ ਰੋਟੀ ਪਾਣੀ ਖਾ ਕੇ ਸੈਰ ਕਰਨ ਗਿਆ ਸੀਗਾ ਜੀ, ਅਤੇ ਇਹਨੇ ਜਦ ਦੇਖਿਆ ਜੀ, ਇਹ ਸਾਡੇ ਪਿੰਡ ਤੋਂ ਬਾਹਰ ਇੱਕ ਖੰਡਰ ਜਿਹਾ ਜੀ, ਉਹ ਖੰਡਰ 'ਚੋਂ ਆਵਾਜ਼ ਆ ਰਹੀ ਸੀਗੀ ਕੁੜੀ ਦੀ। ਸਾਡੇ ਘਰ ਦੇ ਲਾਗੇ ਹੀ ਕੁੜੀ ਦੀ ਉਹ ਹੁੰਦੀ ਹੈ ਜੀ। ਅਤੇ ਜੀ ਇਹਨੇ ਦੇਖਿਆ ਜਦੋਂ ਜਾ ਕੇ ਜੀ, ਉੱਥੇ ਕੁੜੀ ਨਾਲ ਇੱਕ ਬੰਦਾ 50 ਸਾਲ ਦਾ ਜੀ, ਸੁਖਲੀ ਸਿੰਘ ਕੁਮਾਰ ਆ ਜੀ ਉਹਦਾ ਨਾਂ, ਉਹ ਗਲਤ ਹਰਕਤ ਕਰ ਰਿਹਾ ਸੀਗਾ ਜੀ ਉਹਨਾਂ ਨਾਲ। ਅਤੇ ਇਹਨੇ ਜੀ ਕੁੜੀ ਨੂੰ ਚਲੋ ਛਡਾਇਆ ਛੁਡਾਇਆ ਜੀ, ਛਡਾ ਕੇ ਉਹਦੀ ਮਾਂ ਕੋਲੇ ਲੈ ਕੇ ਗਿਆ ਜੀ। ਅਤੇ ਚਲੋ ਅਸੀਂ ਮਾਂ ਕੋਲ ਲੈ ਕੇ ਗਿਆ ਜੀ, ਮੈਂ ਸ਼ਹਿਰ ਨੂੰ ਆ ਗਿਆ ਸੀਗਾ ਜੀ। ਅਤੇ ਉਹ ਤੋਂ ਬਾਅਦ ਜਦੋਂ ਅਸੀਂ ਸ਼ਹਿਰ ਤੋਂ ਮੁੜ ਕੇ ਗਏ ਆ ਜੀ, ਸਾਨੂੰ ਉਹ ਬੰਦਾ ਮਿਲ ਗਿਆ ਜੀ ਗੁਰਦੁਆਰੇ ਕੋਲ ਹੀ। ਅਤੇ ਉਹ ਬੰਦੇ ਨੂੰ ਅਸੀਂ ਚਲੋ ਕਿਹਾ ਜੀ ਚੱਲ ਘਰ ਨੂੰ ਚੱਲ, ਵੀ ਅਸੀਂ ਥਾਣੇ ਫੋਨ ਕੀਤਾ ਹੋਇਆ ਵੀ ਤੂੰ ਥਾਣੇ ਜਾਣਾ ਹੁਣ। ਉਹ ਬੰਦਾ ਸਾਡੇ ਨਾਲ ਜੀ ਹੱਥੋਂ ਪਾਈ ਕਰਨ ਲੱਗ ਗਿਆ ਜੀ। ਅਸੀਂ ਆਪਣੇ ਬਚਾਅ 'ਚ ਚਲੋ ਅਸੀਂ ਵੀ ਮਾਰਿਆ ਜੀ ਥੱਪੜ ਮੁੱਕਾ, ਅਤੇ ਇੰਨੇ 'ਚ ਜੀ ਚਲੋ ਅਸੀਂ ਉਹਨੂੰ ਬਿਠਾਲ ਕੇ ਮੋਟਰਸਾਈਕਲ 'ਤੇ ਥਾਣੇ ਲੈ ਕੇ ਗਏ ਜੀ। ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਖਤ ਤੋਂ ਸਖਤ ਕਾਰਵਾਈ ਹੋਵੇ ਜੀ, ਤਾਂ ਕਿ ਅੱਗੇ ਤੋਂ ਇਹੋ ਜਿਹੀ ਕੋਈ ਵੀ ਵਿਅਕਤੀ ਆ ਇਹੋ ਜਿਹੀ ਕਾਨੂੰਨੀ ਹਰਕਤ ਨਾ ਕਰੇ।
ਰਾਤ ਲੇਟ ਓਵਰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਜਿਹੜਾ ਬੱਚੀ ਦੇ ਨਾਲ ਉਹਦੇ ਗੁਰੂਗੜ੍ਹ ਪਿੰਡ ਦੀ ਗੱਲ ਆ, ਇੱਕ 8 ਸਾਲ ਦੀ ਬੱਚੀ ਹੈ, ਉਹਦੇ ਨਾਲ ਜਿਹੜਾ ਜ਼ਬਰਦਸਤੀ ਰਾਤ ਨੂੰ ਨੈਣਸੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਸੰਬੰਧੀ ਰਾਤ ਹੀ ਸਾਡੇ ਐਸਪੀ ਮਾਛੀਵਾੜਾ ਦੇ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਰਾਤ ਹੀ ਜਿਹੜਾ ਮੁਲਜ਼ਮ ਸੀ ਸ਼ਕਲੂ ਮਹਿਤਾ ਸਾਨੂੰ ਸ਼ੱਗੂ ਮਹਿਤਾ, ਜਿਹੜਾ ਇਹ ਬੱਚੀ ਦਾ ਪਰਿਵਾਰਾਂ ਜੋ ਰਿਸ਼ਤੇਦਾਰੀ ਨੂੰ ਦਾਦੇ ਦੇ ਬਰਾਬਰ ਲੱਗਦਾ ਸੀ। ਇਹ ਡੰਬ ਮੈਨ ਹੈ ਜਿਹੜਾ ਗੁੰਗਾ ਜਿਹਨੂੰ ਕਹਿੰਦੇ ਨੇ, ਤੇ ਇਹਨੂੰ ਰਾਤ ਹੀ ਅਰੈਸਟ ਕਰ ਲਿਆ ਸੀ। ਇਹਦੇ ਖਿਲਾਫ FIR number 132 under section 65(2) ਤੇ 62 62 BNS, ਇਸ ਤੋਂ ਬਾਅਦ 18 ਪੋਕਸੋ ਐਕਟ ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਗਿਆ। ਮੁਲਜ਼ਮ ਨੂੰ ਰਾਤ ਹੀ ਜਿਹੜਾ ਲੇਟ ਆਵਰ ਅਰੈਸਟ ਕਰ ਲਿਆ ਗਿਆ, ਜਿਹਦੇ ਸੰਬੰਧੀ ਜਿਹੜੀ ਹੈ ਫਰਦਰ ਜਿਹੜੀ ਤਫਤੀਸ਼ ਹੈ ਉਹ ਸਾਡੀ ਗੋਇੰਗ ਔਨ।
ਇਹ ਪ੍ਰਵਾਸੀ ਆਪਣੇ ਪ੍ਰਵਾਸੀ ਨੇ ਕਿ?
ਇਹ ਪ੍ਰਵਾਸੀ ਨੇ ਜੀ, ਪਿੱਛੋਂ ਬਿਹਾਰ ਦੇ ਨੇ, ਪਰ 20-22 ਸਾਲ ਤੋਂ ਇਸੇ ਗੁਰੂਗੜ੍ਹ ਪਿੰਡ ਦੇ ਵਿੱਚ ਹੀ ਰਹਿੰਦੇ ਆ।
ਇਤਿਹਾਸਿਕ ਠਾਕੁਰ ਰਾਮ ਗੋਪਾਲ ਮੰਦਿਰ ਅਤੇ ਕਿਲਾ ਡਮਟਾਲ ਆਪਣੀ ਖਸਤਾ ਹਾਲਤ ਤੇ ਹੰਝੂ ਵਹਾ ਰਿਹਾ ਹੈ। ਲਗਭਗ 500 ਸਾਲ ਪੁਰਾਣਾ ਮੰਦਿਰ ਲਾਪਰਵਾਹੀ ਕਾਰਨ ਹੌਲੀ-ਹੌਲੀ ਆਪਣੀ ਹੋਂਦ ਗਵਾ ਰਿਹਾ ਹੈ। ਮੰਦਿਰ ਦਾ ਜ਼ਿਆਦਾਤਰ ਹਿੱਸਾ ਹੌਲੀ-ਹੌਲੀ ਡਿੱਗ ਰਿਹਾ ਤੇ ਪ੍ਰਸ਼ਾਸਨ ਦੀ ਲਾਪਰਵਾਹੀ ਕਾਰਨ ਮੰਦਿਰ ਦੀਆਂ ਸਭ ਤੋਂ ਪੁਰਾਣੀਆਂ ਇਮਾਰਤਾਂ ਡਿੱਗ ਰਹੀਆਂ ਹਨ। ਪ੍ਰਸ਼ਾਸਨ ਦੀ ਲਾਪਰਵਾਹੀ ਕਾਰਨ ਰਾਮ ਗੋਪਾਲ ਮੰਦਿਰ ਦਾ ਮੁੱਖ ਦਰਵਾਜ਼ਾ ਵੀ ਹੇਠਾਂ ਡਿੱਗ ਚੁੱਕਿਆ, ਜਿਸ ਨੂੰ ਹੁਣ ਪ੍ਰਸ਼ਾਸਨ ਨੇ ਬੰਦ ਕਰ ਦਿੱਤਾ। ਕਰੋੜਾਂ ਰੁਪਏ ਦੀ ਜਾਇਦਾਦ ਦਾ ਮਾਲਕ ਹੋਣ ਦੇ ਬਾਵਜੂਦ ਠਾਕੁਰ ਰਾਮਗੋਪਾਲ ਮੰਦਰ ਆਪਣੀ ਹੋਂਦ ਬਚਾਉਣ ਵਿੱਚ ਬੇਬਸ ਦਿਸ ਰਿਹਾ ਹੈ।
ਬ੍ਰਿਜਮੋਹਨ ਸ਼ਰਮਾ।
ਪੰਡਤ ਜੀ, ਕਿੰਨਾ ਪੁਰਾਣਾ ਕਿਲ੍ਹਾ ਹੈ ਤੇ ਮੰਦਿਰ ਹੈ ਤੇ ਕੀ ਇਤਿਹਾਸ ਹੈ?
ਇਹ 550 ਸਾਲ ਲਗਭਗ ਪੁਰਾਣਾ ਜੀ, 1500 ਈਸਵੀ ਵਿੱਚ ਬਣਿਆ ਸੀਗਾ ਜੀ।
ਕਿਹੜੇ ਰਾਜੇ ਨੇ ਜਿਹੜੇ ਉਸ ਵੇਲੇ ਸ਼ਾਸਨ ਕਰਦੇ ਸੀ?
ਰਾਜਾ ਨੂਰਪੁਰ ਜਗ ਸਿੰਘ ਇਹ ਬੋਲਦੇ ਨੇ ਜੀ।
ਹਾਂਜੀ। ਇਸ ਮੰਦਿਰ ਦਾ ਨਿਰਮਾਣ ਕਿੱਦਾਂ ਹੋਇਆ?
ਇਹ ਬਣਿਆ ਸੀਗਾ 1500 ਈਸਵੀ ਵਿੱਚ, ਰਾਜਾ ਨੂਰਪੁਰ ਜਗ ਸਿੰਘ ਦਾ ਕਿਲ੍ਹਾ ਜੀ। ਤੇ ਕਹਿੰਦੇ ਵੀ ਬਾਬਾ ਜੀ ਆਏ ਪੰਡੋਰੀ ਧਾਮ ਤੋਂ, ਇੱਥੇ ਅੱਜਕੱਲ੍ਹ ਪਾਣੀ ਦੀਆਂ ਬੋਲੀਆਂ ਬਣੀਆਂ, ਇੱਥੇ ਬਹਿ ਕੇ ਉਹਨਾਂ ਤਪੱਸਿਆ ਕੀਤੀ। ਤਪੱਸਿਆ ਤੋਂ ਬਾਅਦ ਜਿਹੜੇ ਟਾਈਮ ਨਾਲ ਗਊਸ਼ਾਲਾ ਡੰਗਰ ਜਿਹੜੇ ਚਰਾਉਂਦੇ ਸੀ ਚਰਵਾਹੇ, ਤੇ ਇੱਕ ਦਿਨ ਉੱਥੇ ਆਏ ਬਾਬਾ ਜੀ ਨੇ ਦੁੱਧ ਵਾਸਤੇ ਕਿਹਾ, ਤੇ ਬੱਚਿਆਂ ਨੇ ਅਣਸੂਈ ਜਿਹੜੀ ਗਾਂ ਸੀ ਉਹ ਬਾਬਾ ਅੱਗੇ ਖੜੀ ਕਰਤੀ ਵੀ ਇਹਦਾ ਦੁੱਧ ਨਿਕਾਲ ਲਓ। ਤੇ ਬਾਬਾ ਜੀ ਤਪੱਸਿਆ ਤੋਂ ਉੱਠੇ ਨਾ, ਥਾਪੀ ਲਗਾਈ ਹੈ, ਉਹਦਾ ਹੀ ਦੁੱਧ ਜਿਹੜਾ ਉਹਨਾਂ ਨੇ ਕੱਢਤਾ। ਬੱਚਿਆਂ ਨੇ ਵੀ ਪੀਤਾ, ਆਏ ਗਏ ਨੂੰ ਵੀ ਮਿਲਿਆ। ਤੇ ਬੱਚਿਆਂ ਨੇ ਸ਼ਾਮ ਨੂੰ ਘਰ ਜਾ ਕੇ ਕਿਹਾ, ਤੇ ਉਹਨਾਂ ਦੇ ਜਿਹੜੇ ਮਾਂ-ਬਾਪ ਸੀਗੇ ਉਹ ਇਕੱਠੇ ਹੋ ਕੇ ਆ ਗਏ ਵੀ ਸਾਡੇ ਬੱਚਿਆਂ ਨੂੰ ਤੁਸੀਂ ਮਾਫ ਕਰ ਦਿਓ। ਤੇ ਉਹਨਾਂ ਨੇ ਕਿਹਾ ਬਾਬਾ ਜੀ ਨੇ ਵੀ ਤੁਹਾਨੂੰ ਅਗਲੀ ਸਮੱਸਿਆ ਕੀ ਹੈ? ਕਹਿੰਦੇ ਸਾਨੂੰ ਪਾਣੀ ਵਾਸਤੇ ਦੂਰ ਜਾਣਾ ਪੈਂਦਾ, ਕੋਈ ਇਸ ਚੀਜ਼ ਦਾ ਸਮਾਧਾਨ ਹੋ ਜਾਏ ਤਾਂ ਠੀਕ ਹੈ। ਫਿਰ ਉਹਨਾਂ ਨੇ ਤਪੱਸਿਆ ਤੋਂ ਬਾਅਦ ਦੁਬਾਰਾ ਉੱਠੇ, ਜਿਸਲੇ ਚਿਮਟਾ ਕੱਢਿਆ ਜਿੱਥੇ ਪਾਣੀ ਦਿਆ ਨਿਕਲ ਗਿਆ। ਤਾਂ ਇਸ ਚੀਜ਼ ਦਾ ਰਾਜਾ ਜੀ ਨੂੰ ਪਤਾ ਲੱਗਿਆ ਨੂਰਪੁਰ ਨੂੰ, ਤਾਂ ਉਹਨਾਂ ਨੇ ਫਿਰ ਇੱਥੇ ਆ ਕੇ ਆਪਣਾ ਕੀਤਾ, ਇਹਨਾਂ ਅੱਗੇ ਪ੍ਰਣਾਮ ਵਗੈਰਾ, ਆਸ਼ੀਰਵਾਦ ਲਿਆ ਇਹਨਾਂ ਦਾ। ਇਹਨਾਂ ਦੇ ਘਰ ਬੇਟਾ ਨਹੀਂ ਥਾ, ਚਲੋ ਇਹਦੇ ਆਸ਼ੀਰਵਾਦ ਨਾਲ ਟਾਈਮ ਨਾਲ ਜਾ ਕੇ ਇਹਦੇ ਘਰ ਪਰਿਵਾਰ ਹੋ ਗਿਆ। ਉਹਨਾਂ ਨੂੰ ਸੱਤ ਪੀੜ੍ਹੀ ਦਾ ਜਿਹੜਾ ਮਿਲ ਗਿਆ ਵੀ ਤੁਹਾਨੂੰ ਸੱਤ ਪੀੜ੍ਹੀ ਤੱਕ ਇੱਕ ਹੀ ਚੱਲੇਗਾ।
ਉਹਦੇ ਬਾਅਦ ਫਿਰ ਰਾਜੇ ਵੱਲੋਂ
ਆਪਣੇ ਡਮਟਾਲ 'ਚ ਇੱਕ ਮਹੰਤਾਂ ਦੀ ਧਰਤੀ ਹੈ। ਇੱਥੇ ਸ਼੍ਰੀ ਠਾਕੁਰ ਰਾਮ ਗੋਪਾਲ ਜੀ ਦਾ ਮੰਦਿਰ ਹੈ ਪੁਰਾਣਾ, ਕੋਈ 475 ਸਾਲ ਪੁਰਾਣਾ ਲਗਭਗ, ਜਿਹੜਾ ਕਿ ਮਹੰਤਾਂ ਦੀ ਗੱਦੀ ਵਜੋਂ ਕੇ ਨਾਂ ਸੁਣਿਆ ਜਾਂਦਾ ਇਹਦਾ। ਔਰ ਇਹਨਾਂ ਦੀ ਮਤਲਬ ਪਹਿਲਾਂ ਬਹੁਤ ਸ਼ਰਧਾਲੂ ਇੱਥੇ ਆਉਂਦੇ ਸੀ, ਬਹੁਤ ਜ਼ਿਆਦਾ ਮੇਲੇ ਲੱਗਦੇ ਸੀ ਇੱਥੇ। ਆਪਣੇ ਰਾਮਨਵਮੀ ਨੂੰ, ਜਨਮ ਅਸ਼ਟਮੀ ਨੂੰ ਤਿਉਹਾਰ ਬੜੇ ਜੋਸ਼ ਉਲਾਸ ਨਾਲ ਮਨਾਇਆ ਜਾਂਦਾ ਸੀ। ਪਰ ਜਦੋਂ ਦਾ ਅੰਡਰਟੇਕ ਹੋਇਆ, ਉਸ ਤੋਂ ਬਾਅਦ ਥੋੜੀ ਗਵਰਨਮੈਂਟ ਅੰਡਰਟੇਕ ਹੋਇਆ, ਉਸ ਤੋਂ ਬਾਅਦ ਥੋੜੀ ਜੀ ਮੰਦਿਰ ਦੀ ਕੋਈ ਕੇਅਰ ਘੱਟ ਕੀਤੀ ਗਈ ਹੈ। ਵਿੱਚ ਵਿੱਚ ਕੰਮ ਚੱਲਦਾ, ਵਿੱਚ ਵਿੱਚ ਕੰਮ ਬੰਦ ਹੋ ਜਾਂਦਾ। ਪ੍ਰਾਚੀਨ ਇੱਕ ਇੱਥੇ ਬੌਲੀਆਂ ਜਿੱਥੇ ਪਾਣੀ 24 ਘੰਟੇ ਪਾਣੀ ਨਿਕਲਦਾ ਸੀ। ਸਰਦੀਆਂ 'ਚ ਗਰਮ ਪਾਣੀ ਨਾਲ ਨਹਾਉਂਦੇ ਸੀ ਲੋਕ, ਗਰਮੀਆਂ 'ਚ ਲਗਭਗ ਠੰਡਾ ਹੁੰਦਾ ਸੀ ਪਾਣੀ, ਨਹਾਉਣ ਦਾ ਬਿਲਕੁਲ ਸ਼ਰਧਾਲੂ ਨੂੰ ਮਜ਼ਾ ਆਉਂਦਾ ਸੀ। ਸ਼ਿਵਾਂ ਦਾ ਮੰਦਿਰ ਹੈ, ਬੌਲੀਆਂ, ਲੋਕੀ ਪਾਣੀ ਨਾਲ ਜਾਂਦੇ ਸੀ, ਲੇਕਿਨ ਪਿਛਲੇ ਕਈ ਸਾਲਾਂ ਤੋਂ ਪਾਣੀ ਨਿਕਲਣਾ ਵੀ ਬੌਲੀਆਂ ਬੰਦ ਹੋ ਗਿਆ, ਮਤਲਬ ਲਗਭਗ ਪਾਣੀ ਸੁੱਕ ਹੀ ਗਿਆ, ਜਿਹਦੇ ਉੱਪਰ ਪ੍ਰਸ਼ਾਸਨ ਨੇ ਕੋਈ ਵੀ ਮਤਲਬ ਠੋਸ ਕਦਮ ਨਹੀਂ ਉਠਾਏ ਗਏ। ਨੋਰਮਲ ਕੰਮ ਕੀਤੇ ਗਏ, ਲੇਕਿਨ ਠੋਸ ਕਦਮ ਨਹੀਂ ਉਠਾਏ ਗਏ ਉਹਦੇ 'ਚ। ਔਰ ਇੰਨਾ ਪੁਰਾਣਾ ਮੰਦਿਰ ਦਾ ਕਿਲ੍ਹਾ ਹੋਣ ਦੇ ਬਾਵਜੂਦ ਪੁਰਾਤੱਤਵ ਵਿਭਾਗ ਦਾ ਇੱਕ ਮਤਲਬ ਸੁਨਹਿਰੀ ਚੀਜ਼ ਹੋਣ ਦੇ ਬਾਵਜੂਦ ਇਹਦੇ ਉੱਪਰ ਕੋਈ ਧਿਆਨ ਨਹੀਂ ਦਿੱਤਾ ਗਿਆ। ਕਿਲ੍ਹਾ ਅੱਜ ਟੁੱਟਣ ਦੇ ਕਗਾਰ ਤੇ ਹੈ, ਬਿਲਕੁਲ ਹਾਲਤ ਉਹਦੀ ਖੰਡਰ ਹਾਲਤ ਹੋ ਚੁੱਕੀ ਹੈ ਔਰ ਸਰਕਾਰ ਨੇ ਔਰ ਪ੍ਰਸ਼ਾਸਨ ਨੇ ਇਸ ਉੱਪਰ ਕੋਈ ਧਿਆਨ ਨਹੀਂ ਦਿੱਤਾ, ਕਿਉਂਕਿ ਸਾਡੇ ਲਗਭਗ ਲਾਗੇ ਹੀ ਕਾਠਗੜ੍ਹ ਮਹਾਦੇਵ ਜੀ ਦਾ ਮੰਦਿਰ ਹੈ। ਉੱਥੇ ਤੁਸੀਂ ਸੁਣਿਆ ਦੁਨੀਆ ਆਉਂਦੀ ਹੈ, ਦੁਨੀਆ ਭਰ ਤੋਂ ਲੋਕ ਸ਼ਰਧਾਲੂ ਆ ਰਹੇ ਹੈ ਔਰ ਉੱਥੇ ਤੇ ਤਿਲ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਔਰ ਲੋਕ ਸਾਰੇ ਇਸ ਜਗ੍ਹਾ ਤੋਂ ਹੀ ਲੰਘ ਕੇ ਜਾਂਦੇ ਨੇ। ਲੇਕਿਨ ਮੇਰਾ ਸਰਕਾਰ ਨੂੰ ਇਹ ਨਿਵੇਦਨ ਹੋਏਗਾ ਕਿ ਇਸ ਮੰਦਿਰ ਸ਼੍ਰੀ ਠਾਕੁਰ ਰਾਮ ਗੋਪਾਲ ਦੀ ਧਰਤੀ ਉੱਪਰ ਇਹ ਐਡਾ ਵੱਡਾ ਮੰਦਿਰ ਹੈ, ਜਿਹਦੀ ਇੱਕ ਪ੍ਰਮਾਣਿਕਤਾ ਵੀ ਹੈ। ਉਹ ਲੋਕ ਪਹਿਲਾਂ ਬੜੇ ਸ਼ਰਧਾਲੂ ਆਉਂਦੇ ਸੀ, ਲੋਕ ਵਰਤ ਰੱਖਦੇ ਸੀ, ਇੱਥੇ ਆਉਂਦੇ ਸੀ, ਮੇਲੇ ਲੱਗਦੇ ਸੀ, ਲੇਕਿਨ ਸਰਕਾਰ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਇਸ ਵਜੋਂ ਇੱਥੇ ਸ਼ਰਧਾਲੂ ਵੀ ਘਟ ਗਏ ਔਰ ਲੋਕ ਕੋਈ ਆਉਂਦੇ ਵੀ ਨਹੀਂ। ਇਹਦਾ
ਇਹ ਕਿਉਂ ਹੋਤਾ ਜੀ?
ਜਦੋਂ ਗਵਰਨਮੈਂਟ ਨੇ ਅੰਡਰਟੇਕ ਕੀਤਾ ਸੀਗਾ, ਉਸ ਤੋਂ ਬਾਅਦ ਗਵਰਨਮੈਂਟ ਨੇ ਕਿਰਾਏ ਲਗਾਏ ਨੇ, ਇੰਡਸਟਰੀਆਂ ਨੂੰ ਕਿਰਾਏ ਲਗਾਏ ਨੇ, ਕ੍ਰੈਸ਼ਰ ਉਦਯੋਗ ਨੂੰ ਕਿਰਾਏ ਲਗਾਏ ਨੇ, ਦੁਕਾਨਾਂ ਨੂੰ ਕਿਰਾਏ ਲਗਾਏ ਨੇ ਔਰ ਕਈ ਕਈ ਵਿੱਚ ਵਿੱਚ ਘਰਾਂ ਨੂੰ ਕਿਰਾਏ ਲਗਾਏ ਗਏ ਨੇ। ਉਹ ਤੋਂ ਬਹੁਤ ਜ਼ਿਆਦਾ ਰੈਵਨਿਊ ਜਨਰੇਟ ਹੋ ਰਿਹਾ ਔਰ ਪੈਸਾ ਸਰਕਾਰ ਨੂੰ ਆ ਰਿਹਾ। ਉਸ ਪੈਸੇ ਦਾ ਹੀ ਸਹੀ ਤਰੀਕੇ ਨਾਲ ਸਰਕਾਰ ਯੂਜ਼ ਕਰਕੇ ਉਹ ਮੰਦਿਰ ਡਿਵੈਲਪਮੈਂਟ ਤੇ ਲਾਏ ਤੇ ਇਹ ਇੱਕ ਬਹੁਤ ਵਧੀਆ, ਬਹੁਤ ਤਗੜਾ ਇੱਕ ਆਪਣੇ ਟੂਰਿਸਟ ਹੱਬ ਬਣ ਸਕਦਾ ਹੈ, ਜਿਹਨਾਂ ਸ਼ਰਧਾਲੂ ਆਉਣਗੇ, ਸ਼੍ਰੀ ਰਾਮ ਗੋਪਾਲ ਮੰਦਿਰ ਦੀ ਧਰਤੀ ਤੇ ਮੱਥਾ ਟੇਕਣਗੇ ਔਰ ਆਪਣੀ ਮਨੋਕਾਮਨਾ ਦੀ ਪੂਰਨਾ ਕਰਨਗੇ ਔਰ ਉਸ ਦੇ ਨਾਲ ਹੀ ਸਾਡੇ ਇਲਾਕੇ ਦਾ ਵਿਕਾਸ ਹੋਵੇਗਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।